ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਅੱਜ ਆਪਾਂ ਜਿਹੜੀ ਜਗ੍ਹਾ ਤੇ ਪਹੁੰਚੇ ਆ, ਪਿੰਡ ਸੇਲਬਰਾ, ਤਹਿਸੀਲ ਆ ਜਿਹੜੀ ਇਹਦੀ ਫੂਲ ਤੇ ਜ਼ਿਲ੍ਹਾ ਬਠਿੰਡਾ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਨਵੇਂ-ਨਵੇਂ ਫਾਰਮਰਾਂ ਨਾਲ ਜਿਹੜੀ ਹੈਗੀ ਆ ਹਰ ਵਾਰੀ ਤੁਹਾਡੀ ਰੂਬਰੂ ਤੁਹਾਨੂੰ ਕਰਾਉਣੇ ਆ, ਤਾਂ ਕਿ ਤੁਹਾਨੂੰ ਇਹ ਪਤਾ ਲੱਗ ਸਕੇ ਕਿ ਛੋਟੇ ਫਾਰਮ ਤੋਂ ਵੱਡੇ ਫਾਰਮ ਵੱਲ ਜਿਹੜਾ ਫਾਰਮਰ ਗਿਆ, ਉਹਨੂੰ ਕੀ ਦਿੱਕਤਾਂ ਆਈਆਂ ਤੇ ਜਿਹੜਾ ਕੋਈ ਫਾਰਮਰ ਨਵਾਂ ਭਰਾ ਆਉਣਾ ਚਾਹੁੰਦਾ ਹੈਗਾ, ਉਹ ਉਹਨਾਂ ਦਿੱਕਤਾਂ ਤੋਂ ਬਚ ਸਕੇ। ਆਪਾਂ ਉਹਦੇ ਜਿਹੜੀ ਹੈਗੀ ਵੀਡੀਓ ਦੇ ਵਿੱਚ ਇਹ ਸਾਰੀ ਡਿਟੇਲ ਦਿੰਨੇ ਆ ਵੀ ਕੰਮ ਉਹਨਾਂ ਨੇ ਕਦੋਂ ਸ਼ੁਰੂ ਕੀਤਾ, ਕਿਵੇਂ ਸ਼ੁਰੂ ਕੀਤਾ, ਕੀ ਦਿੱਕਤਾਂ ਆਈਆਂ, ਜੇ ਉਹਨਾਂ ਨੂੰ ਮਦਦ ਮਿਲੀ ਆ ਤਾਂ ਕਿਸ ਕਿਸ ਤੋਂ ਮਿਲੀ ਆ, ਕੀ ਸਬਸਿਡੀ ਲਈ ਆ ਉਹਨਾਂ ਨੇ ਜਾਂ ਕਿਸੇ ਕੰਪਨੀ ਨੇ ਕੀ ਸਪੋਰਟ ਕੀਤੀ ਆ, ਉਹਦੇ ਬਾਰੇ ਆਪਾਂ ਵੀਡੀਓ ਦੇ ਵਿੱਚ ਜਾਣਕਾਰੀ ਦਿੰਨੇ ਆ, ਤਾਂ ਕਿ ਜਿਹੜੇ ਕੋਈ ਹੋਰ ਭਰਾ ਨਵੇਂ ਇਹਦੇ ਚ ਆਉਣਾ ਚਾਹੁੰਦੇ ਆ, ਉਹਨਾਂ ਨੂੰ ਥੋੜਾ ਜਿਹਾ ਸੌਖਾ ਹੋ ਜੇ, ਉਹਨਾਂ ਨੂੰ ਪਤਾ ਲੱਗ ਜੇ ਵੀ ਕਿਹੜੇ ਰਾਹ ਰਾਹੀਂ ਅਸੀਂ ਜਿਹੜਾ ਹੈਗਾ ਵੱਡੀ ਮੰਜ਼ਿਲ ਵੱਲ ਨੂੰ ਜਾਣਾ। ਉਹਦੇ ਲਈ ਤੁਹਾਨੂੰ ਜਾਣੂ ਕਰਾਉਣ ਵਾਸਤੇ ਅੱਜ ਜਿਹੜੀ ਜਗ੍ਹਾ ਤੇ ਆਏ ਆ ਆਪਾਂ, ਫਾਰਮਰ ਭਰਾ ਨਾਲ ਤੁਹਾਡੀ ਆਪਾਂ ਗੱਲਬਾਤ ਕਰਾਉਣੇ ਆ, ਤੁਹਾਨੂੰ ਸਾਰੀ ਡਿਟੇਲ ਆ ਜਿਹੜੀ ਇਹਦੇ ਬਾਰੇ ਦੇਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਦੱਸ ਦਿਓ ਜੀ ਆਪਣਾ।
ਨਾਮ ਗੁਰਪ੍ਰੀਤ ਸਿੰਘ ਹੈ ਜੀ।
ਠੀਕ ਹੈ ਜੀ।
ਪਿੰਡ ਸੇਲਵਰਾ।
ਪਿੰਡ ਸੇਲਬਰਾ।
ਹਾਂਜੀ।
ਅੱਛਾ, ਆਪਾਂ ਜਿਹੜਾ ਤੁਸੀਂ ਆਪਣਾ ਕੰਮ ਸ਼ੁਰੂ ਕੀਤਾ ਹੈਗਾ ਇਹ ਫਾਰਮ ਦਾ, ਇਹ ਕਿੰਨੇ ਕ ਟਾਈਮ ਤੋਂ ਆਪਾਂ ਕਰ ਰਹੇ ਹਾਂ ਜੀ?
ਹਾਂਜੀ ਹਾਂਜੀ। ਇਹ ਆਪਾਂ ਨੂੰ 23 ਚ ਸ਼ੁਰੂ ਕਰਿਆ ਸੀਗਾ ਜੀ ਆਪਾਂ।
23 ਚ ਸ਼ੁਰੂ ਕੀਤਾ, ਨਵਾਂ ਹੀ ਸ਼ੁਰੂ ਕੀਤਾ, ਯਾਨੀ ਕਿ 1.5 ਕੁ ਸਾਲ ਹੀ ਹੋਇਆ ਹਲੇ।
1.5 ਕੁ ਸਾਲ।
ਅੱਛਾ, ਉਦੋਂ ਪਹਿਲਾਂ ਕੀ ਕਰਦੇ ਸੀ ਜੀ ਆਪਾਂ?
ਉਦੋਂ ਪਹਿਲਾਂ ਆਪਣਾ ਖੇਤੀ ਦਾ ਹੀ ਸੀਗਾ ਜੀ ਮੇਨ ਤਾਂ।
ਮੇਨ ਖੇਤੀਬਾੜੀ ਦਾ ਸੀਗਾ। ਤੇ ਖੇਤੀ ਤੋਂ ਫਿਰ ਇਧਰਲੇ ਧੰਦੇ ਨੂੰ ਸ਼ਿਫਟ ਹੋਣ ਦਾ ਕੀ ਲੱਗਿਆ? ਵੀ ਕੋਈ ਬੰਦਾ ਤੁਹਾਡਾ ਰਿਸ਼ਤੇਦਾਰ ਕੋਈ ਕਰਦਾ ਸੀਗਾ, ਉਹਦੇ ਕਰਕੇ ਲੱਗਿਆ ਜਾਂ ਕਿੱਥੋਂ ਤੁਹਾਨੂੰ ਲੱਗਾ ਵੀ ਆਪਾਂ ਫਾਰਮ ਕਰੀਏ?
ਊਂ ਹੀ ਖੈਰ ਆਪਣੇ ਰਿਸ਼ਤੇਦਾਰ ਵੀ ਕਰਦੇ ਹੈਗੇ, ਮੇਰੇ ਨਾਨਕੇ ਸੰਧੂ ਕਲਾਂ।
ਠੀਕ ਹੈ ਜੀ।
ਉਹ ਮੁੰਡਿਆਂ ਦਾ ਵੀ ਸੀਗਾ, ਥੋੜੀ ਜਿਹੀ ਪ੍ਰੇਰਨਾ ਮਿਲੀ ਉੱਥੋਂ।
ਅੱਛਾ ਅੱਛਾ।
ਤੇ ਬਾਕੀ ਫਿਰ ਆਪਣਾ ਇਹ ਹੋ ਗਿਆ ਸੀ, ਖੇਤੀ ਸੀਗੀ ਆਪਣੀ 40-50 ਕਿੱਲਿਆਂ ਦੀ ਕਰਦੇ।
ਠੀਕ ਹੈ ਜੀ।
ਉਹਦੇ ਕਾਰਨ ਆਪਣਾ ਵਿੱਚ ਦੀ ਬੱਚਾ ਬਾਹਰ ਉੱਠ ਗਿਆ, ਮੈਂ ਇਕੱਲਾ ਜਣਾ ਰਹਿਣ ਕਰਕੇ ਖੇਤੀ ਦਾ ਘਟਾਤਾ ਕੰਮ।
ਖੇਤੀ ਘਟਾ
ਖੇਤੀ ਜਦੋਂ ਘਟ ਗਈ, ਬੰਦਾ ਵਿਹਲਾ ਸੀਗਾ ਆਪਣਾ, ਲੇਬਰ ਰੱਖੀ ਵੀ ਸੀ। ਮੈਂ ਕਿਹਾ ਯਾਰ ਬੰਦਾ ਵਿਹਲਾ ਕੀ ਕਰੂ, ਤੇ ਦੋ ਪਸ਼ੂ ਲੈ ਆਉਣੇ।
ਅੱਛਾ।
ਮੈਂ ਗਾਵਾਂ ਲਿਆਇਆ ਦੋ, ਉੱਥੋਂ ਸਾਨੂੰ ਉਹੀ ਗੱਲ ਵੀ ਇਨਕਮ ਆਉਣ ਲੱਗ ਗਈ ਜਦੋਂ
ਦੁੱਧ ਪੈਣ ਲੱਗ ਗਿਆ, ਪੈਸੇ ਆਉਣ ਲੱਗ ਗਏ।
ਪੈਸੇ ਆਉਣ ਲੱਗ ਗਏ। ਫੇਰ ਅਸੀਂ ਦੋ ਹੋਰ ਲੈ ਆਏ।
ਫਿਰ ਦੋ ਹੋਰ ਲਿਆ।
ਹਾਂ, ਜਦੋਂ ਚਾਰ ਗਾਵਾਂ ਦਾ ਹੋ ਗਿਆ, ਫਿਰ ਪੂਰੇ ਹੀ ਐ ਲੱਗਿਆ
ਸਵਾਦ ਪੈ ਗਿਆ ਵਧੀਆ ਵੀ ਪੇਮੈਂਟ ਵਧੀਆ ਆਉਣ ਲੱਗ ਗਈ।
ਪੇਮੈਂਟ ਵਧੀਆ ਆਉਣ ਲੱਗ ਗਈ। ਚਲੋ ਫਿਰ ਹੌਲੀ ਹੌਲੀ ਵਧੀ ਗਿਆ ਕੰਮ। ਹੁਣ ਸੌਕਾਂ ਦੀ ਹਜੇ ਸਾਨੂੰ ਆਏ ਵੀ ਖੇਤੀ ਵਾਲੇ ਪਾਸੇ ਹੁਣ ਘੱਟ ਕਰਿਆ ਵਾ, ਇੱਧਰ ਧਿਆਨ ਫਿਰ ਅਸੀਂ ਵਧਾਤਾ।
ਅੱਛਾ, ਖੇਤੀ ਨਾਲੋਂ, 40-50 ਕਿੱਲਿਆਂ ਦੀ ਖੇਤੀ ਨਾਲੋਂ ਜਦੋਂ ਤੁਸੀਂ ਹੁਣ ਇੱਧਰਲੇ ਪਾਸੇ ਤੁਹਾਨੂੰ ਲੱਗਿਆ ਵੀ ਜ਼ਿਆਦਾ ਫਾਇਦਾ ਹੈਗਾ ਇੱਧਰ ਆਪਾਂ। ਤੇ ਅੱਛਾ, ਫਿਰ ਗਾਵਾਂ ਜਿਹੜੀਆਂ ਹੈਗੀਆਂ ਆਪਣੇ ਘਰੇ ਵੀ ਸੀ ਕੋਈ ਕਿ ਮੁੱਲ ਹੀ ਲਈਆਂ ਆਪਾਂ?
ਨਹੀਂ, ਸਾਰੀਆਂ ਆਪਣਾ ਮੁੱਲ ਹੀ ਲਈਆਂ।
ਮੁੱਲ ਹੀ ਲਈਆਂ।
ਹਾਂ।
ਜਦੋਂ ਸ਼ੁਰੂ ਦੇ ਵਿੱਚ ਕੋਈ ਬੰਦਾ ਨਵਾਂ ਆਉਂਦਾ ਹੈਗਾ, ਉਹਨੂੰ ਫਿਰ ਗਾਵਾਂ ਸਾਂਭਣ ਦੇ ਵਿੱਚ ਦਿੱਕਤ ਆਉਂਦੀ ਆ।
ਹਾਂਜੀ ਹਾਂਜੀ।
ਆਪਾਂ ਨੂੰ ਵੀ ਕੋਈ ਸ਼ੁਰੂ 'ਚ ਪਰੇਸ਼ਾਨੀ ਆਈ ਕੋਈ ਇਹੋ ਜੀ?
ਊਂ ਕਰ ਕੋਈ ਖਾਸ ਤਾਂ ਆਈ ਨਹੀਂ ਜੀ ਪਰੇਸ਼ਾਨੀ।
ਠੀਕ ਹੈ।
ਊਂ ਵਿੱਚ ਦੀ ਜਿਵੇਂ ਹੁਣ ਬਿਮਾਰੀ ਠਮਾਰੀ ਚੱਲਦੀ ਆ, ਪਹਿਲਾਂ ਜਿਵੇਂ ਡਾਕਟਰ ਦਾ ਥੋੜਾ ਜਿਹਾ ਜ਼ਿਆਦਾ ਸੀਗਾ ਆਵਾਜਾਈ।
ਠੀਕ ਹੈ।
ਤੇ ਹੁਣ ਸਾਲ ਚ ਇੰਨਾ ਐਕਸਪੀਰੀਅੰਸ ਹੋ ਗਿਆ ਵੀ ਹਜੇ ਤੱਕ ਮੈਨੂੰ ਲੱਗਦਾ ਵੀ ਆਪਾਂ ਕੋਈ ਮੇਨ ਡਾਕਟਰ ਆਇਆ ਨਹੀਂਗਾ।
ਕੋਈ ਆਇਆ ਨਹੀਂ।
ਹੁਣ ਉਹਨਾਂ ਕਾ ਆਪਣਾ ਬੱਚਾ ਹੈਗਾ ਨਾਲ ਲੜਕਾ, ਉਹ ਕਰੀ ਜਾਂਦੇ ਆ, ਜਾਂ ਮੰਨ ਲਓ YouTube ਵਗੈਰਾ ਦੇਖ ਕੇ ਜਾਂ ਆਪਣੇ ਹੁਣ ਡਾਕਟਰ ਸਾਹਿਬ ਨੈਸਲੇ ਵਾਲਿਆਂ ਨਾਲ ਹੁਣ ਆਪਣਾ ਟਾਈ ਅਪ ਹੋ ਗਿਆ ਸੀਗਾ।
ਠੀਕ ਹੈ। ਉਹ ਤੋਂ ਦੇਖ ਲੈਂਦੇ ਆ। ਠੀਕ ਹੈ।
ਹਾਂ, ਉਹ ਵੀ ਜਾਣਕਾਰੀ ਦਿੰਦੇ ਰਹਿੰਦੇ ਆ ਫੋਨ ਤੇ, ਉਹਨਾਂ ਤੋਂ ਲੈ ਕੇ ਟ੍ਰੀਟਮੈਂਟ ਆਪਦਾ ਹੋ।
ਠੀਕ ਹੈ, ਵੀ ਜੇ ਕੋਈ ਦਿੱਕਤ ਆਉਂਦੀ ਹੈ, ਜਿਹੜੇ ਆਪਣੇ ਨੈਸਲੇ ਦੇ ਡਾਕਟਰ ਆ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹੋ, ਫੋਨ ਤੇ ਟ੍ਰੀਟਮੈਂਟ ਦੱਸ ਦਿੰਦੇ, ਤੁਸੀਂ ਕਰ ਲੈਂਦੇ ਹੋ।
ਹਾਂ। ਹਾਂਜੀ।
ਅੱਛਾ, ਹੋਰ ਵੀ ਕੋਈ ਮਤਲਬ ਨੈਸਲੇ ਇਹਦੇ 'ਚ ਆਪਾਂ ਨੂੰ ਕੋਈ ਸਹਾਇਤਾ ਕਰਦੀ ਜਿਹਦੇ ਨਾਲ ਲੱਗੇ ਵੀ ਕੋਈ ਫਾਰਮਰ ਨੂੰ ਅੱਗੇ ਜਾਂ ਚ ਹੋਰ ਕੀ ਮਦਦ ਕੀਤੀ ਉਹਨਾਂ ਨੇ ਆਪਣੀ?
ਹੋਰ ਜੀ ਮੇਨ ਤਾਂ ਐ ਆ ਵੀ ਜਿਹੜਾ ਆਪਣਾ ਉਹਨਾਂ ਤੋਂ ਲਾਰਜ ਨੰਬਰ ਦੇਤਾ ਸੀਗਾ ਉਹਨਾਂ ਨੇ ਜੀ।
ਠੀਕ ਹੈ, ਜਿਹਦੇ ਵਿੱਚ ਆਪਾਂ ਨੂੰ ਥੋੜਾ ਦੂਜੇ ਆਮ ਫਾਰਮਰ ਨਾਲੋਂ ਵੱਧ ਪੈਸੇ ਆ ਜਾਂਦੇ।
ਹਾਂ। ਥੋੜਾ ਜਿਹਾ ਵੱਧ ਪੈਸੇ ਆਉਣ ਲੱਗ ਗਏ। ਫਿਰ ਐ ਵੀ ਫੀਡ ਵਗੈਰਾ ਜਿਹੜਾ ਮੇਨ ਆਪਣਾ ਧੁਰਾ ਪਸ਼ੂਆਂ ਦੀ ਫੀਡ ਹੀ ਹੈ ਜੀ।
ਬਿਲਕੁਲ।
ਹਾਂ, ਜੇ ਫੀਡ ਸਹੀ ਆਪਣਾ ਖਾਣਾ ਪੀਣਾ ਪਸ਼ੂਆਂ ਦਾ
ਫੀਡ ਸਹੀ ਆਉਣ ਲੱਗ ਗਈ ਤੇ ਸਸਤੇ ਰੇਟ 'ਚ ਆਉਣ ਲੱਗ ਗਈ।
ਰੇਟ ਚ ਆਉਣ ਲੱਗ ਗਈ।
ਡਾਇਰੈਕਟ ਜਦੋਂ ਫਾਰਮਰ ਨੂੰ ਮਿਲਦੀ ਹੈ, ਕੋਈ 50-100 ਰੁਪਈਆ ਬੈਗ ਜਿਹੜਾ ਸਸਤਾ ਮਿਲਣ ਲੱਗ ਪੈਂਦਾ ਮਾਰਕੀਟ ਨਾਲੋਂ।
ਚੀਜ਼ ਵਧੀਆ ਮਿਲਦੀ।
ਚੀਜ਼ ਵਧੀਆ ਮਿਲਣ ਲੱਗ ਗਈ।
ਇਹ ਚੀਜ਼ ਦਾ ਬੈਨੀਫਿਟ।
ਅੱਛਾ, ਹੋਰ ਉਹਦੇ ਨਾਲ ਕੋਈ ਆਪਾਂ ਨੂੰ ਜਿਹੜਾ ਕੋਈ ਹੋਰ ਸਬਸਿਡੀ ਦੇ ਨਾਲ ਕੀ ਹੈ?
ਸਬਸਿਡੀ ਦਾ ਮੇਨ ਜੀ ਉਹਨਾਂ ਦੀ, ਜਾਂ ਆਪਾਂ ਹੁਣ ਆਹ ਨਵਾਂ ਕੰਮ ਇੱਥੇ ਖੇਤ 'ਚ ਕਰਿਆ ਸੀ ਆਪਣਾ ਆਪਦਾ।
ਠੀਕ ਹੈ ਜੀ।
ਇਹਦੇ 'ਚ ਆਪਾਂ ਸ਼ੈੱਡ ਤਿਆਰ ਕਰਿਆ, ਇਹਦੀ ਖਾਤਰ ਜਿਵੇਂ ਹੁਣ ਆਪਣਾ ਮਿਲਕਿੰਗ ਮਸ਼ੀਨ ਵਗੈਰਾ।
ਠੀਕ ਹੈ।
ਜਾਂ ਪੱਖੇ ਵਗੈਰਾ।
ਵੱਡੇ ਪੱਖੇ ਬੈਨਸਨ ਦੇ ਜਿਹੜੇ।
ਹਾਂ, ਬੈਨਸਨ ਦੇ।
ਇਹਦੇ ਉੱਤੇ ਆਪਾਂ ਨੂੰ ਉਹਨਾਂ ਨੇ ਕਿਸ਼ਤਾਂ 'ਚ ਸਬਸਿਡੀ ਤੇ ਦਿੱਤਾ।
ਹਾਂ।
ਵੀ ਦੋਵੇਂ ਚੀਜ਼ਾਂ ਦਾ ਫਾਇਦਾ ਹੋ ਗਿਆ, ਕਿਤੇ ਪੈਸੇ ਆਪਾਂ ਕਿਸ਼ਤਾਂ 'ਚ ਦੇਣੇ ਆ ਥੋੜੇ ਥੋੜੇ ਕਰਕੇ, ਉੱਤੋਂ ਮਾਰਕੀਟ ਨਾਲੋਂ 6-7 ਹਜ਼ਾਰ ਰੁਪਏ ਚੀਜ਼ ਆਪਾਂ ਨੂੰ ਸਸਤੀ ਮਿਲ ਜਾਂਦੀ ਹੈ।
ਹਾਂ। ਹਾਂ।
ਵੀ ਵੱਡਾ ਫਾਰਮ ਜੋ ਚਲਾਉਣਾ ਹੈਗਾ, ਇਹ ਚੀਜ਼ਾਂ ਆਪਣੀਆਂ ਮੇਨ ਆ, ਇਹ ਲੱਗਣੀਆਂ ਹੀ ਲੱਗਣੀਆਂ। ਤੇ ਜੇ ਥੋੜਾ ਥੋੜਾ ਕਰਕੇ ਦੇਖੇ ਕੋਈ 25-30 ਹਜ਼ਾਰ ਰੁਪਏ ਆਪਣੇ ਇਹਦੇ 'ਚ ਬਚ ਜਾਂਦਾ ਹੈਗਾ।
ਬਚ ਜਾਂਦਾ, ਬਚ ਜਾਂਦਾ।
ਨਾਲ ਆਪਾਂ ਨੂੰ ਟਾਈਮ ਟੂ ਟਾਈਮ ਉਹ ਨਾਲ ਆਪਾਂ ਨੂੰ ਜਿਹੜੀ ਹੈਗੀ ਆ ਸਲਾਹ ਦਿੰਦੇ ਰਹਿੰਦੇ ਆ।
ਹਾਂ, ਸਲਾਹ
ਕਿਉਂਕਿ ਜਿਹੜੀਆਂ ਗਾਵਾਂ ਆਪਣੇ ਪੰਜਾਬ 'ਚ ਤੁਹਾਨੂੰ ਪਤਾ ਹੈਗਾ, ਫਾਰਮਰ ਇਹਨਾਂ ਤੋਂ ਡਰਦੇ ਆ। ਨਾਰਮਲ ਘਰਾਂ 'ਚ ਲਿਆਉਣ ਤੋਂ ਵੀ ਇਹ ਤੇ ਜੀ ਬਿਮਾਰੀ ਦਾ ਘਰ ਆ, ਇਹ ਤਾਂ ਐਂ ਕਰ ਦੇਗਾ। ਪਰ ਤੁਸੀਂ ਕਹਿ ਰਹੇ ਆ ਵੀ ਸਾਨੂੰ ਕੋਈ ਖਾਸ ਦਿੱਕਤ ਨਹੀਂ ਆਈ, ਉਹਦਾ ਕਾਰਨ ਇਹੀ ਆ ਵੀ ਤੁਹਾਨੂੰ ਇੱਕ ਸਹੀ ਗਾਈਡੈਂਸ ਮਿਲੀ ਗਈ, ਫੀਡ ਤੁਹਾਡੀ ਸਹੀ ਆ, ਪਸ਼ੂਆਂ ਨੂੰ ਪ੍ਰੋਬਲਮ ਆਈ ਨਹੀਂ, ਹਨਾ। ਤੇ ਬਾਕੀ ਜਿਵੇਂ ਤੁਸੀਂ ਦੱਸਿਆ ਤੁਹਾਡੇ ਰਿਸ਼ਤੇਦਾਰ ਆ, ਥੋੜੀ ਮੋਟੀ ਬੰਦਾ ਚਲੋ ਉਹਨਾਂ ਨਾਲ ਗੱਲਬਾਤ ਬਾਕੀ ਬੰਦਾ ਸਿੱਖਣ ਵਾਲਾ ਹੋਵੇ ਤਾਂ ਜਿਵੇਂ ਆਪਾਂ ਗੱਲ ਕੀਤੀ YouTube 'ਚ ਬੜਾ ਕੁਝ ਪਿਆ ਨਾ, ਵੀ ਬੰਦਾ ਉੱਥੋਂ ਵੀ ਆਪਦਾ ਜਿਹੜਾ ਹੈਗਾ ਸਿੱਖਦਾ ਰਹਿੰਦਾ ਹੈਗਾ।
ਹਾਂ, ਉਹਨਾਂ ਨਾਲ ਵੀ ਡਿਸਕਸ ਹੁੰਦੀ ਰਹਿੰਦੀ ਹੈ।
ਅੱਛਾ, ਜਿਹੜਾ ਆਪਾਂ ਇਹ ਸ਼ੈੱਡ ਪਾਇਆ ਹੈਗਾ, ਇਹ ਪਹਿਲਾਂ ਆਪਣੇ ਐਨੀਮਲ ਘਰੇ ਸੀ, ਉਦੋਂ ਬਾਅਦ ਪਾਇਆ ਇਹ?
ਹਾਂਜੀ। ਹਾਂ, ਪਹਿਲਾਂ ਐਨੀਮਲ ਆਪਣੇ ਘਰੇ ਹੋ ਗਏ ਸੀਗੇ ਜੀ, 12-13 ਪਸ਼ੂ ਸੀਗੇ ਆਪਣੇ।
ਠੀਕ ਆ, 12-13 ਕਰ ਲਏ ਜਦੋਂ, ਹੁਣ ਅੱਗੇ ਆਪਾਂ ਨੂੰ ਸ਼ੈੱਡ ਦੀ ਲੋੜ, ਆਪਾਂ ਉਦੋਂ ਇੱਥੇ ਲਿਆਂਦੇ ਆ।
ਹਾਂ, ਉਦੋਂ ਫਿਰ ਇੱਥੇ ਲਿਆਂਦੇ।
ਇਹ ਕਿੰਨੇ ਬਾਈ ਕਿੰਨੇ ਦਾ ਸ਼ੈੱਡ ਪਾਇਆ ਆਪਾਂ ਜੀ?
ਇਹ ਆਪਣਾ ਜੀ 90 ਬਾਈ 70 ਦਾ ਜੀ।
90 ਬਾਈ 70 ਦਾ ਸ਼ੈੱਡ ਆ।
ਹਾਂ।
ਯਾਨੀ ਕਿ ਲਗਭਗ 40-45 ਐਨੀਮਲ ਜਿਹੜੇ ਇਹ 'ਚ ਹਜੇ ਆਪਣੇ ਆ ਜਾਂਦੇ ਆ।
40 ਕੁ ਪਸ਼ੂਆਂ ਦਾ ਸੈਟਅਪ ਅਸੀਂ ਕਰਕੇ ਚੱਲੇ ਸੀਗੇ ਵੀ ਹਾਂ, ਜੇ ਵਧਣਾ ਸਾਈਡ ਜਾਣੀ ਕਿ ਵਧੀ ਜਾਊ।
ਠੀਕ ਹੈ। ਯਾਨੀ ਕਿ ਇਹ ਜਗ੍ਹਾ ਆਪਣੀ ਆਪ ਅੱਗੇ ਹੋਰ ਵਧਾ ਸਕਦੇ ਆ ਇਹਦੇ 'ਚ।
ਵਧ ਸਕਦਾ ਜੀ, ਪਸ਼ੂ ਵਧਣਗੇ। ਇਸ ਲੋਟ ਜਿਹੜਾ ਪੂਰਾ ਆਪਾਂ ਨੂੰ ਚਾਹੀਦਾ ਸੀ ਪ੍ਰੋਪਰ।
ਉਹ ਪ੍ਰੋਪਰ ਪੂਰਾ ਹੈਗਾ। ਇੱਧਰ ਨੂੰ ਆਪਾਂ ਜਿੰਨਾ ਚਾਹੀਏ ਅੱਗੇ ਲਿਆ ਸਕਦੇ ਆ, ਚਾਹੇ 200 ਫੁੱਟ ਤੱਕ ਲੈ ਜਾਈਏ।
ਚਾਹੇ 200 ਫੁੱਟ ਤੱਕ ਲੈ ਜਾਈਏ।
ਠੀਕ ਹੈ।
ਹਾਂ।
ਦੂਜੀ ਮੇਨ ਗੱਲ ਇਹ ਹੈਗੀ ਹੈ, ਜਿਹੜਾ ਆਪਾਂ ਜਿਹੜਾ ਸ਼ੈੱਡ ਦਾ ਉੱਪਰਲਾ ਢਾਂਚਾ ਜਿਹੜਾ, ਜੇ ਮੈਂ ਇਹਦੀ ਇਕੱਲੇ ਦੀ ਗੱਲ ਕਰਾਂ, ਇਹਦੇ ਤੇ ਕਿੰਨਾ ਖਰਚਾ ਆ ਗਿਆ?
ਹਾਂਜੀ, ਹਾਂਜੀ। ਇਹਦਾ ਜੀ ਮੰਨ ਲਾ ਜਿਹੜੀਆਂ ਆਪਣੀਆਂ ਪਲੇਟਾਂ ਕੱਸਤੀਆਂ ਥੱਲੇ ਆਪਣੇ ਬੀਮ ਭਰਨ ਤੋਂ ਵਗੈਰਾ, ਉੱਪਰ ਉੱਪਰ 7 ਲੱਖ ਰੁਪਇਆ ਖਰਚ ਆ ਗਿਆ ਜੀ।
7 ਲੱਖ ਰੁਪਇਆ ਕੱਲਾ ਜਿਹੜਾ ਲੋਹੇ ਦਾ ਜਿਹੜਾ ਸਮਾਨ ਲਾ ਕੇ ਸ਼ੈੱਡ ਦੀਆਂ ਚਾਦਰਾਂ ਪਾ ਕੇ ਉੱਪਰਲਾ ਬੇਸ ਤੋਂ ਉੱਪਰਲਾ।
ਹਾਂ।
ਤੇ ਜੇ ਮੈਂ ਸਾਰੇ ਦੀ ਗੱਲ ਕਰਾਂ ਵੀ ਜਿੰਨਾ ਆਪਾਂ ਏਰੀਆ ਕਵਰ ਆ ਜਾਂ ਜੋ ਵੀ ਆਪਾਂ ਇਹਦੇ ਵਿੱਚ ਲਾਇਆ ਵਾ ਜਾਂ ਇਧਰਲੇ ਪਾਸੇ ਰਿਹਾਇਸ਼ ਕੀਤੀ ਵੀ ਆ, ਟੋਟਲ ਕਿੰਨਾ ਆ ਗਿਆ ਹੋਊਗਾ?
ਹਾਂਜੀ, ਟੋਟਲ ਆਪਣਾ 19 ਤੋਂ 20 ਲੱਖ ਰੁਪਈਆ ਲੱਗ ਗਿਆ ਜੀ।
19 ਤੋਂ 20 ਲੱਖ ਰੁਪਈਆ ਲੱਗ ਗਿਆ ਹੈਗਾ 45 ਪਸ਼ੂਆਂ ਵਾਸਤੇ ਜਿਹੜਾ ਹੈਗਾ ਜਗ੍ਹਾ ਬਣਾਉਣ ਤੇ, ਜਿਹਦੇ ਵਿੱਚ ਆਪਦੇ ਕਮਰੇ ਵੀ ਆ ਗਏ ਸਾਰਾ ਪ੍ਰੋਪਰ।
ਹਾਂਜੀ, ਹਾਂ, ਫੀਡ ਵਾਲਾ ਕਮਰਾ ਆ ਗਿਆ ਜੀ, ਤੇ ਬਾਕੀ ਫਿਰ ਆਪ ਦਾ ਰਿਹਾਇਸ਼ ਵਾਲਾ ਕਮਰਾ ਤੇ ਨਾਲ ਤੂੜੀ ਵਾਲਾ ਆ ਗਿਆ।
ਠੀਕ ਹੈ। ਰਿਹਾਇਸ਼ ਵਾਲਾ ਕਮਰਾ ਆ ਗਿਆ, ਨਾਲ ਤੂੜੀ ਵਾਲਾ ਆ ਗਿਆ।
ਉਹ ਤੇ ਵੀ ਆਏ ਆਪਾਂ ਵੀ ਲੈਂਟਰ ਲੂੰਟਰ ਲਾਏ ਆ, ਥੱਲੇ ਨਿਉ ਨੂੰ ਚੰਗੀ ਚੱਕੀ ਆ, ਉਹ ਤਾਂ ਖਰਚਾ ਤਾਂ ਉਹ ਜਿਹਾ ਜੇ ਆਪਾਂ ਥੋੜਾ ਕਰਨਾ।
ਠੀਕ ਹੈ। ਹਾਂ, ਜੇ ਉਹ ਜਿਹਾ ਕਰਾਂਗੇ ਉਵੇਂ ਜੇ ਚਾਦਰਾਂ ਲਾ ਕੇ ਵੀ ਸਰ ਸਕਦਾ, ਆਪਾਂ ਲੈਂਟਰ ਲਾਇਆਗਾ।
ਹਾਂ ਹਾਂ, ਚਾਦਰਾਂ ਲਾ ਕੇ ਵੀ ਸਰ ਸਕਦਾ। ਜਿਵੇਂ ਹੁਣ ਭਰਤ ਭੁਰਤ ਜ਼ਿਆਦੇ ਪਈ ਹੈ ਜੀ ਇੱਥੇ ਆਪਣੇ।
ਭਰਤ ਜਿਹੜੀ ਮੈਂ ਵੇਖ ਰਿਹਾ ਲਗਭਗ 6 ਫੁੱਟ ਵਾਂਗੂ ਤੁਸੀਂ ਭਰਤ ਲੱਗਦਾ ਪਾਈ ਵੀ ਹੈ ਨਾ, ਇਹਦਾ ਕੀ ਕਾਰਨ ਸੀ ਇੰਨੀ ਭਰਤ ਪਾਈ?
ਹਾਂਜੀ ਹਾਂਜੀ।
ਇਹ ਘੱਟ ਨਾਲ ਵੀ ਮੇਰੇ ਹਿਸਾਬ ਨਾਲ ਡੰਗਾ ਲੈ ਸਕਦਾ ਜੀ।
ਹਾਂ, ਇੱਕ ਤਾਂ ਜੀ ਆਪਣੇ ਉਹ ਡਾਕਟਰ ਸਾਹਿਬ ਆਏ ਸੀ ਸਾਡੇ ਕੋਲ, ਇੱਥੇ ਦੇਖ ਕੇ ਗਏ ਆ।
ਠੀਕ ਹੈ।
ਹਾਂ, NP Singh Nestle ਤੋਂ।
NP Nestle ਤੋਂ ਡਾਕਟਰ ਜਿਹੜੇ 15 ਨੰਬਰ ਰੂਟ ਦੇ ਨਾਲ।
ਹਾਂ ਹਾਂਜੀ, 15 ਨੰਬਰ ਰੂਟ ਤੇ ਆਉਂਦੇ ਆ ਅਸੀਂ।
ਠੀਕ ਹੈ।
ਤੇ ਉਹ ਕਹਿੰਦੇ ਸੀ ਵੀ ਧਰਤੀ ਨਾਲੋਂ ਜੇ ਆਪਾਂ 5-6 ਫੁੱਟ ਤੁਸੀਂ ਉੱਪਰ ਰੱਖੋਗੇ, ਜਿਹੜੀ ਆਪਣੀ ਉਦੋਂ ਪਹਿਲਾਂ ਮੰਨ ਲਓ ਮਈ ਜੂਨ ਚ ਜ਼ਿਆਦਾ ਲੋ ਲਾ ਵਗੈਰਾ ਚੱਲਦੀ ਹੈ, ਵੀ ਉਹਦੇ ਨਾਲ ਪਸ਼ੂਆਂ ਨੂੰ ਫਰਕ ਰਹਿੰਦਾ, ਹਾਂ, ਹਵਾ ਵੱਧ ਕ੍ਰਾਸ ਹੁੰਦੀ ਹੈ, ਸਾਈਡ ਤੋਂ ਚੱਲੂਗੀ, ਕਿਉਂ ਗਰਮੀ ਦੀ ਮੇਨ ਸਮੱਸਿਆ ਇਹਨਾਂ ਦੀ, ਸਿਆਲ 'ਚ ਤਾਂ ਕੋਈ ਹੈ ਮੇਨ।
ਠੀਕ ਹੈ। ਹਵਾ ਵੱਧ ਕ੍ਰਾਸ ਹੁੰਦੀ ਹੈ, ਸਮੱਸਿਆ ਇਹਨਾਂ ਨੂੰ ਹੋਰ ਕੋਈ ਸਮੱਸਿਆ ਹੈ ਨਹੀਂ ਜੀ।
ਉਹ ਕਹਿੰਦੇ ਵੀ ਆਪਾਂ ਉਹ ਉਸੇ ਨੂੰ ਮੁੱਖ ਰੱਖ ਕੇ ਚੱਲੇ ਸੀਗੇ ਮੇਨ ਤਾਂ, ਜਿਹੜੀ ਗਰਮੀ ਤੋਂ ਬਚੀਆਂ ਰਹਿਣ, ਉਹਦੇ ਹਿਸਾਬ ਨਾਲ ਵੀ ਚੱਲ ਅਸੀਂ ਸਾਡਾ 4 ਫੁੱਟ ਦਾ ਤਾਂ ਇਰਾਦਾ ਹੀ ਸੀਗਾ, ਚਲੋ ਉਹਨਾਂ ਦੇ ਕਹਿਣ ਮੁਤਾਬਕ ਅਸੀਂ 2 ਫੁੱਟ ਹੋਰ ਉੱਚਾ ਕਰ।
ਤਾਂ 2 ਫੁੱਟ ਹੋਰ ਕਰਤਾ, ਚਲੋ ਉਹਦਾ ਫਾਇਦਾ ਵੀ ਮਿਲ ਗਿਆ, ਕਿਉਂਕਿ 6 ਫੁੱਟ ਨਾਲ ਇਹ ਹੈਗੀ ਵੀ ਜੇ ਆਪਾਂ ਕੋਈ ਫਸਲ ਨਾਲ ਬੀਜਦੇ, ਖਾਸ ਕਰਕੇ ਮੱਕੀ, ਉਹ ਮੁੜ ਕੇ ਹਵਾ ਰੋਕਦੀ ਹੈ, ਉਹਦੇ ਨਾਲ ਫਿਰ ਗੁੰਮ ਲੱਗਦਾ, ਪਸ਼ੂ ਤੰਗ ਹੁੰਦੇ ਆ।
ਹਾਂ ਹਾਂ ਹਾਂ, ਰੋਕਦੀ, ਤੰਗ ਹੁੰਦੇ ਆ।
ਹੁਣ ਜੇ ਆਪਾਂ ਮੱਕੀ ਵਗੈਰਾ ਕੋਈ ਵੀ ਫਸਲ ਲਾਉਣੇ, ਉਹ ਐਡੀ ਉਚਾਈ ਤੀਕ ਆਉਂਦੀ ਨਹੀਂ ਗੀ ਵੀ ਆਪਣੇ ਪਸ਼ੂਆਂ ਨੂੰ ਤੰਗ ਕਰੇ, ਹਵਾ ਦੀ ਕ੍ਰੋਸਿੰਗ ਜਿਹੜੀ ਹੁੰਦੀ ਹੈ ਰਹਿ ਜਾਂਦੀ ਹੈ।
ਹਾਂ ਹਾਂ ਹਾਂ, ਬਾਕੀ ਫਿਰ ਉਹਦੇ ਨਾਲ ਧਰਤੀ ਤੋਂ ਹਾਈਟ ਉੱਪਰ ਹੋਰ ਵੱਧ ਗਈ ਜੀ।
ਹਾਂ, ਉੱਪਰ ਹੋਰ ਚਲਾ ਗਿਆ।
ਹਾਂ,
ਇਹ ਸੈਂਟਰ ਤੋਂ ਕਿੰਨਾ ਜੀ ਇਹਦੀ ਜਿਹੜੀ ਆਪਾਂ ਜੇ ਵੇਖ ਕੇ ਸੈਂਟਰ ਵਾਲੀ ਉਚਾਈ ਕਿੰਨੀ ਹੈ? ਧਿਆਨ
ਸੈਂਟਰ ਵਾਲੀ ਉਚਾਈ ਇਹਦੀ ਹੈਗੀ ਮਤਲਬ 25 ਫੁੱਟ ਹੈ ਜੀ।
25 ਫੁੱਟ ਆ ਇੱਥੋਂ ਲੈ ਕੇ ਖੁਰਲੀ ਤੋਂ।
ਹਾਂਜੀ ਹਾਂ, ਫਰਸ਼ ਤੋਂ ਲੈ ਕੇ।
ਅੱਛਾ, ਇੱਕ ਜਿਹੜੇ ਆਪਣੇ ਤੁਸੀਂ ਪਿੱਲਰ ਆ ਲਾਏ ਆ, ਜਿਹੜੇ ਨਾਰਮਲ ਪੱਤੀ ਵਾਲੇ ਪਿੱਲਰ ਲੱਗਦੇ ਆ, ਇਹਦੇ ਵਿੱਚ ਆਪਾਂ ਤਿੰਨ ਪਾਈਪਾਂ ਦੇ ਪਿੱਲਰ ਖੜੇ ਕੀਤੇ ਆ, ਇਹਦੀ ਕੀ ਖਾਸੀਅਤ ਹੈ?
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਡਿਜ਼ਾਈਨ ਤੁਹਾਨੂੰ ਕਿੱਥੋਂ ਆਇਆਗਾ ਵੀ ਇਹ ਲੱਗੇ, ਇਹਦਾ ਕੀ ਕਾਰਨ ਆ?
ਇਹ ਮੇਨ ਤਾਂ ਜਿਹੜਾ ਆਪਣਾ ਠੇਕੇਦਾਰ ਸੀਗਾ ਜੀ, ਉਹਨਾਂ ਸ਼ੈੱਡਾਂ ਦਾ ਕੰਮ ਮੇਨ ਕਰਦੇ ਆ, ਸਿਧਾਣਾ ਤੋਂ ਮੁੰਡਾ ਸੁਖਦੇਵ ਸਿੰਘ, ਬਹੁਤ ਦੂਰ ਤੱਕ ਲੁਧਿਆਣੇ ਤੱਕ ਉਹ ਸ਼ੈੱਡਾਂ ਦਾ ਕੰਮ ਕਰਦੇ।
ਠੀਕ ਹੈ। ਠੀਕ ਹੈ। ਸ਼ੈੱਡਾਂ ਦਾ ਕੰਮ ਕਰਦੇ ਆ,
ਹਾਂ, ਬਾਕੀ ਫਿਰ ਉਹਨਾਂ ਦਾ ਐਕਸਪੀਰੀਅੰਸ ਫਿਰ ਬੰਦਾ ਜਿਹੜਾ ਕਰਦਾ ਡੇਲੀ, ਉਹ ਕਹਿੰਦੇ ਪਹਿਲਾਂ ਚੈਨਰ ਲਾਉਂਦੇ ਸੀ ਅਸੀਂ, ਉਹਨਾਂ ਨਾਲੋਂ ਇਹ ਪਾਈਪਾਂ ਦੀ ਕਹਿੰਦੇ ਸਾਨੂੰ ਮਜ਼ਬੂਤੀ ਵੱਧ ਲੱਗਦੀ ਹੈ, ਨਾਲੇ ਥੋੜਾ ਜਿਹਾ ਖਰਚਾ ਘੱਟ ਪੈਂਦਾ।
ਕਰਦਾ ਹੈਗਾ। ਠੀਕ ਹੈ। ਹਾਂ, ਪਹਿਲਾਂ ਦੋ ਪਾਈਪਾਂ ਲਾਉਂਦੇ ਸੀ, ਹੁਣ ਪਰ ਜਿਹੜੀਆਂ ਦੇਖਦੇ ਆਪਾਂ ਤਿੰਨ ਪਾਈਪਾਂ ਜਿਹੜੀਆਂ ਪਿੱਲਰ ਦੀਆਂ, ਇਹਨਾਂ ਸ਼ੈੱਡ 'ਚ ਮਜ਼ਬੂਤੀ ਬਹੁਤ ਆ।
ਹਾਂ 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 ਹਾਂ, ਮਜ਼ਬੂਤੀ ਆ, ਤਿੰਨਾਂ ਦਾ ਗ੍ਰਿਪ ਬਣ
ਜਿਹੜੀ ਅੱਗੇ ਐਂਗਲ ਵਟਾ ਖਾ ਜਾਂਦੀ ਹੈ, ਇਹ ਉਹਦੇ ਨਾਲ ਹਨੇਰੀ 'ਚ ਵਟਾ ਵੀ ਨਹੀਂ ਖਾਂਦੀ ਗੀ।
ਬਟਾ ਵੀ ਨਹੀਂ ਖਾਂਦੀ।
ਬਾਕੀ ਇਹਦੇ ਉੱਤੇ ਤੁਸੀਂ ਵੇਖਿਆ, ਤੁਸੀਂ ਕਹਿੰਦੇ ਵੀ ਇੱਕ ਦੋ ਹਨੇਰੀਆਂ ਲੰਘ ਗਈਆਂ, ਤੁਸੀਂ ਐਕਸਪੀਰੀਅੰਸ ਕਰ ਲਿਆ ਵੀ ਇਹਨੂੰ ਨਹੀਂ ਕੋਈ ਪ੍ਰੋਬਲਮ ਆਈ, ਵੀ ਯਾਨੀ ਕਿ ਕੋਈ ਹਿਲਜੁਲ ਨਹੀਂ ਇਹਦੇ 'ਚ ਹੋਈ।
ਹਾਂ, ਕੋਈ ਪ੍ਰੋਬਲਮ ਨਹੀਂ ਆਈ ਜੀ। ਹਾਂ, ਹਨੇਰੀਆਂ ਤੋਂ ਪਹਿਲਾਂ। ਹਾਂ, ਨਹੀਂ ਕੋਈ ਹਿਲਜੁਲ ਨਹੀਂ।
ਠੀਕ ਆ। ਜਿਹੜੀ ਹੋਰ ਮੇਨ ਗੱਲ ਆ ਵੀ ਜਦੋਂ ਤੁਸੀਂ ਆਪਾਂ ਫਾਰਮ ਸ਼ੁਰੂ ਕਰ ਲਿਆ, ਆਪਾਂ ਸਟਾਰਟਿੰਗ ਆ ਜਿਹੜੀ ਉਹ ਹਰੇ ਤੋਂ ਕੀਤੀ ਸੀ ਜਾਂ ਆਪਾਂ ਸ਼ੁਰੂ 'ਚ ਹੀ ਸਾਈਲੇਜ ਸ਼ੁਰੂ ਕਰਤਾ ਸੀ ਪਸ਼ੂਆਂ ਨੂੰ?
ਹਾਂਜੀ, ਸਾਇਲੇਜ ਤੋਂ ਹੀ ਸ਼ੁਰੂ ਕਰਿਆ ਜੀ।
ਸਾਈਲੇਜ ਤੋਂ ਸ਼ੁਰੂ ਕੀਤਾ ਸੀ,
ਸਾਇਲੇਜ ਪਹਿਲਾਂ ਆਪਾਂ ਆਮ ਪਸ਼ੂਆਂ ਨੂੰ ਵੀ ਘਰੇ ਵਰਤਦੇ ਰਹੇ ਹਾਂ।
ਪਹਿਲਾਂ ਵਰਤਦੇ ਰਹੇ ਆ।
ਹਾਂ,
ਸਾਈਲੇਜ ਨਾਲ ਕਦੇ ਐਨੀਮਲ ਨੂੰ ਆਪਣੇ ਨੂੰ ਕੋਈ ਦਿੱਕਤ ਆਈ ਕਦੇ?
ਨਹੀਂ ਕੋਈ ਦਿੱਕਤ ਨਹੀਂ।
ਜਿੱਦਾਂ ਆਪਣੇ ਨਾਰਮਲ ਆਪਣੇ ਟ੍ਰੈਂਡ ਆ ਗਿਆ ਵੀ ਜੇ ਸਾਈਲੇਜ ਪਾਉਂਗੇ ਪਸ਼ੂ ਰਿਪੀਟ ਕਰਦੇ ਆ, ਮਸਟਾਈਟਸ ਆ ਜਾਂਦੀ, ਇਹੋ ਜਿਹੀ ਕੋਈ ਦਿੱਕਤ ਆ?
ਨਹੀਂ, ਆਪਣਾ ਜੀ ਕੋਈ ਪਸ਼ੂ ਹਜੇ ਤੱਕ ਰਿਪੀਟ ਨਹੀਂ ਹੋਇਆ।
ਠੀਕ ਹੈ।
ਜਿੰਨੇ ਹੁਣ 10-12 ਗਾਵਾਂ ਦੇ ਦੁੱਧ ਤੇ ਚੱਲਦੀਆਂ ਜਿਹੜੀਆਂ, ਸਾਰੀਆਂ ਗੱਭਣ ਹੈ।
ਠੀਕ ਹੈ। ਸਾਰੀਆਂ ਗੱਭਣ।
ਹਾਂ, ਇੱਧਰ ਪਸ਼ੂ ਬੈਠੇ ਆ, ਦੋ ਬੱਸੀਆਂ ਆਪਣੀਆਂ ਆਹ ਅਸਰ ਸੀਗੀਆਂ ਕਰਾਈਆਂ ਸੀ ਪਹਿਲਾਂ ਬੱਸੀਆਂ।
ਠੀਕ ਹੈ।
ਇਹ ਵੀ ਸਮਝ ਲਾ ਤਕਰੀਬਨ ਇੱਕ ਦੋ ਵਾਰੀ ਤਾਂ ਕਈ ਵਾਰੀ ਪਸ਼ੂ ਲੈ ਜਾਂਦਾ, ਪਰ ਐ ਕੋਈ ਉਹਦੇ ਵਾਲੀ ਸਮੱਸਿਆ ਨਹੀਂ ਆਈ।
ਤੇ ਇਹੋ ਜਿਹਾ ਫਿਰ ਤੁਸੀਂ ਕੀ ਧਿਆਨ ਰੱਖਦੇ ਆ ਅਚਾਰ ਦੇ ਵਿੱਚ ਵੀ ਤੁਹਾਨੂੰ ਇਹ ਸਮੱਸਿਆ ਨਹੀਂ ਆਈ? ਜਦੋਂ ਲੋਕ ਕਹਿੰਦੇ ਵੀ ਸਮੱਸਿਆ ਆਉਂਦੀ ਹੈ, ਫਿਰ ਤੁਸੀਂ ਕੀ ਖਾਸ ਧਿਆਨ ਰੱਖਦੇ ਆ ਵੀ ਤੁਹਾਡੇ ਅਚਾਰ ਦੀ ਕੁਆਲਿਟੀ ਵਧੀਆ ਰਵੇ?
ਅਚਾਰ ਦਾ ਜੀ ਮੇਨ ਤਾਂ ਹੈਗਾ ਬੀਜ ਤੋਂ ਹੀ ਸਟਾਰਟ ਹੋ ਜਾਂਦਾ ਜੀ।
ਠੀਕ ਹੈ।
ਸ਼ੁਰੂ ਤੋਂ
ਜੇ ਸ਼ੁਰੂ ਤੋਂ ਜਦੋਂ ਆਪਾਂ ਬੀਜਣਾ, ਉੱਥੇ ਹੀ ਧਿਆਨ ਰੱਖਣਾਗਾ।
ਹਾਂ, ਇੱਕ ਤਾਂ ਆਪਾਂ ਬੀਜ ਦੀ ਉਦੋਂ ਗੌਰ ਰੱਖਣੀ ਬਹੁਤ ਜ਼ਰੂਰੀ ਹੈ ਜੀ। ਆਮ ਸਸਤੇ ਬੀਜ ਮਿਲਦੇ ਆ, ਜਿਹੜਾ ਸਾਇਲੇਜ ਕਿੰਗ ਕਹਿਦਾ ਕਿਸੇ ਨੂੰ, ਕੋਈ ਹੋਰ ਨਿੱਕੇ ਮੋਟਿਆਂ ਹਾਂ, ਕੋਈ ਵੀ ਲੈ ਲਓ ਆਪਾਂ।
ਕੋਈ ਵੀ ਨਾਂ ਲੈ ਠੀਕ ਹੈ।
ਵੀ ਆਪਾਂ ਕਿਸੇ ਕੰਪਨੀ ਦਾ ਨਹੀਂ ਹੁਣ ਕਹਿ ਸਕਦੇ, ਅਗਲਾ ਕਹਿੰਦਾ ਐਡ ਕਰਦੇ ਆ। ਵੀ ਮੇਨ ਤਾਂ ਬੀਜ ਦਾ ਆਪਣਾ ਗੌਰ ਨਾਲ ਜਿਹੜਾ ਵਧੀਆ ਆਮ ਜਿਆਦਾ 1844 ਮੱਕੀ ਜ਼ਿਆਦਾ
ਜ਼ਿਆਦੇ ਲੱਗਦੀ, ਸਾਦਾ ਫਾਰਮਰ ਉਹਨੂੰ ਜ਼ਿਆਦੇ ਲਾਉਂਦੇ।
ਉਸ ਨੂੰ ਪਹਿਲ ਦਿੰਦੇ ਆ। ਫਿਰ ਉਹਦੀ ਸਟੇਜ ਜੀ ਪਾਉਣ ਦੀ।
ਜਿੱਥੇ ਅਚਾਰ ਨੂੰ ਪਾਉਣਾ।
ਹਾਂ, ਉਹ ਤਕਰੀਬਨ 85 ਦਿਨ ਤੱਕ ਤਾਂ ਘੱਟੋ ਘੱਟ
85 ਤੋਂ 90 ਦਿਨ ਤੱਕ ਆਪਾਂ ਉਹ ਲੈਂਦੀ ਹੈ।
ਤੋਂ ਜੇ ਹੁਣ ਆਪਾਂ ਕਈ ਵਾਰ ਮੌਸਮ ਖਰਾਬ ਆ, ਤੇਜ਼ੀ ਨਾਲ ਪਹਿਲਾਂ ਪਾ ਪੂ ਜਾਂਦੇ ਆ ਅਚਾਰ।
ਕੱਚਾ ਜਦੋਂ ਯਾਨੀ ਕਿ ਦੁੱਧੇ ਦੇ ਉੱਤੇ ਆ ਛੱਲੀ।
ਹਾਂ, ਦੁੱਧੇ ਤੇ ਆ, ਉਦੋਂ ਸਮੱਸਿਆ ਫਿਰ ਉਹ ਅਚਾਰ ਚ ਆਉਂਦੀ ਹੈ।
ਉੱਲੀ ਵੱਧ ਫੜਦਾ ਹੈਗਾ ਨਾ, ਡਰਾਈ ਮੈਟਰ ਵੀ ਨਹੀਂ ਪੂਰਾ ਆਉਂਦਾ, ਉਹਦਾ ਨਾਲ ਕੋਈ ਦਿੱਕਤ ਆਉਂਦਾ।
ਹਾਂਜੀ।
ਜਿਵੇਂ ਹੁਣ ਆਪਾਂ ਦੇਖਿਆ ਪਿਛਲੇ ਮੀਂਹ ਪੈ ਗਿਆ ਆਪਣੇ ਤੇ 6-7 ਦਿਨ ਹੋ ਗਏ ਵੀ ਮਸ਼ੀਨਾਂ ਦਾ ਕੰਮ ਵੀ ਰੁਕਿਆ ਵਾ।
ਹਾਂਜੀ।
ਯਾਨੀ ਕਿ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ, ਤੁਸੀਂ ਉਹਦੇ 'ਚ ਕਾਹਲੀ ਨਹੀਂ ਕੀਤੀ।
ਹਾਂਜੀ, ਹਾਂ।
ਬਹੁਤੇ ਲੋਕ ਮੈਂ ਦੇਖਿਆ ਹੈਗਾ ਵੀ ਜਿੱਦਾਂ ਦਾ ਵੀ ਹੈਗਾ ਵੱਢ ਕੇ ਪਾਤਾ ਵੀ ਨੱਪ ਦੋ ਫਿਰ ਵਿਹਲੇ ਹੋ ਜਾਈਏ, ਪਰ ਤੁਸੀਂ ਅਜੇ ਰੁਕੇ ਹੋਏ ਆ।
ਹਾਂ, ਇੰਨੀ ਕੁ ਸਮੱਸਿਆ ਜੀ, ਥੋੜਾ ਜਿਹਾ ਖਰਚੇ ਪੈ ਜਾਂਦੇ ਆ। ਜੇ ਹੁਣ ਆਪਣਾ ਉਹ ਦੂਜੀ ਮਸ਼ੀਨ ਚੱਲਦੀ ਆ ਟੋਕਰੀ ਵਾਲੀ, ਹੁਣ ਜੇ ਕੋਈ ਸਮੱਸਿਆ ਆਊ ਤਾਂ ਫਿਰ ਉਹ ਜਿਹਾ ਚੱਲ ਜਾਂਦਾ ਜਾਂ ਖਰਚਾ ਵੱਧ ਜਾਂਦਾ ਉਹਦੇ ਨਾਲ, ਪਰ ਐ ਵੀ ਜੇ ਹੁਣ ਆਪਾਂ ਇੱਕ ਵਾਰੀ 5-4 ਹਜ਼ਾਰ ਰੁਪਏ ਕਿੱਲੇ ਦਾ ਆਪਣਾ ਉਹ ਖਰਚਾ 4000 ਜ਼ਿਆਦਾ ਲੈਂਦੇ ਆ।
ਹਾਂ, ਫਿਰ ਥੋੜਾ ਖਰਚਾ ਵੱਧ ਜਾਂਦਾ। ਹਾਂ।
2000 ਤਿੰਨ ਤਾਂ ਆਪਣਾ ਊਂ ਵੀ ਆ ਜਾਂਦਾ ਨਾਲ ਜੇ ਲਿਆਵਾਂਗੇ ਉਹਦੇ 2-3 ਹਜ਼ਾਰ ਕਿੱਲੇ ਦਾ, ਆਪਾਂ 10 ਕਿੱਲਿਆਂ ਦਾ ਅਚਾਰ ਮੰਨ ਕੇ ਚੱਲ ਪੈਂਦੇ ਆ, ਚੱਲ ਆਪਾਂ ਵੀ ਦਸਾਂ ਮਗਰ 20-30 ਹਜ਼ਾਰ ਰੁਪਇਆ ਵੱਧ ਵੀ ਲੱਗ ਜੂਗਾ ਉਹਦੇ ਤੇ, ਪਰ ਉਹ ਸਾਰਾ ਸਾਲ ਫਿਰ ਆਪਾਂ ਨੂੰ ਚੀਜ਼ ਵੀ ਮਿਲੂਗੀ ਨਾ ਸਹੀ।
ਆ ਜਾਂਦਾ। 25-30 ਹਜ਼ਾਰ ਰੁਪਇਆ ਕੇਰਾਂ ਵੱਧ ਲਾਉਣਾ ਹੈਗਾ।
ਹਾਂ।
ਪਰ ਉਧਰ ਸਾਰਾ ਸਾਲ ਉਹਨੇ ਇਨਕਮ ਦੇਣੀ ਆ। ਪਸ਼ੂ ਦੇ ਦੁੱਧ ਤੇ ਵੀ ਅਸਰ ਦੱਸਣਾ ਆਪਾਂ ਨੂੰ।
ਤੇ ਵੀ ਅਸਰ ਦੱਸਣਾ।
ਜੇ ਗਲਤ ਸਟੇਜ ਤੇ ਅਚਾਰ ਪੈ ਗਿਆ ਜਾਂ ਉੱਲੀ ਵਾਲਾ ਪੈ ਗਿਆ, ਜਿਵੇਂ ਆਪਾਂ ਮਿੱਟੀ ਘੱਟੇ ਚ ਉਵੇਂ ਪਾ ਲਿਆ, ਪਾਣੀ ਚ ਪਾ ਲਿਆ, ਇੱਕ ਗਾਂ ਨੂੰ ਮਸਟਾਈਟਸ ਆ ਗਈ, 10,000 ਚ ਪੈਂਦੀ ਹੈ।
ਹਾਂਜੀ। ਹਾਂ, 10,000।
ਤੇ ਐਡੇ ਫਾਰਮ ਚ ਤੇ ਦੋ ਚਾਰ ਗਾਵਾਂ ਨੂੰ ਲੈ ਗਈ ਤੇ ਆਪਣੀ ਤਾਂ ਸਾਰੀ ਮਿਹਨਤ ਗਈ।
ਹਾਂ, ਸਾਰੀ ਮਿਹਨਤ ਜਾਂਦੀ ਹੈ।
ਉਹ ਤੋਂ ਬਿਹਤਰ ਆ ਕਿਸਾਨ ਵੀਰੋ, ਇਹ ਚੀਜ਼ ਜਿਹੜੀ ਹੈਗੀ ਜ਼ਰੂਰ ਧਿਆਨ ਚ ਰੱਖੋ।
ਹਾਂ।
ਕਾਹਲੀ ਕਰਨ ਦੀ ਬਜਾਏ 5-10 ਦਿਨ ਲੇਟ ਹੁੰਦੇ ਆ, ਉਹ ਕਰ ਲਿਆ ਕਰੋ। ਖਰਚਾ ਥੋੜਾ ਵੱਧ ਵੀ ਹੋ ਜੇ 10-20 ਹਜ਼ਾਰ, ਉਹ ਨਾ ਸੋਚਿਆ ਕਰੋ। ਤੁਸੀਂ ਇਹ ਦੇਖ ਲਓ ਵੀ ਕੋਈ ਮਸਟਾਈਟਸ ਦੀ ਪ੍ਰੋਬਲਮ ਨਹੀਂ, ਇੱਕ ਸਾਲ ਤੋਂ ਵੀਰ ਜੀ ਦੱਸਦੇ ਆ ਵੀ ਕੋਈ ਡਾਕਟਰ ਦਾ ਖਾਸ ਇਹਨਾਂ ਨੂੰ ਲੋੜ ਨਹੀਂ ਪਈਗੀ, ਨਾ ਕੋਈ ਰਿਪੀਟ ਦੀ ਪ੍ਰੋਬਲਮ ਆ। ਮੇਨ ਕਾਰਨ ਕੀ ਆ? ਅਚਾਰ ਦੀ ਕੁਆਲਿਟੀ। ਅਚਾਰ ਦੀ ਕੁਆਲਿਟੀ ਹੈ ਜਿਹੜੀ, ਜੇ ਤੁਸੀਂ ਵਧੀਆ ਰੱਖੋਗੇ, ਜਿਹੜਾ ਪਸ਼ੂ ਨੇ ਰੋਜ਼ ਖਾਣਾ ਹੈਗਾ, ਉਹਦੇ ਨਾਲ ਹੀ ਦੁੱਧ ਆ ਜਾਂ ਉਹਨਾਂ ਦੀ ਹੈਲਥ ਆ, ਉਹਦੇ ਨਾਲ ਹੀ ਜੁੜੀ ਵੀ ਆ। ਇਹਦਾ ਮੇਨ ਕਾਰਨ ਇਹ ਵੀ ਆ ਵੀ ਜਦੋਂ ਕੋਈ ਤੁਹਾਨੂੰ ਸਹੀ ਗਾਈਡ ਕਰਨ ਵਾਲਾ ਬੰਦਾ ਮਿਲ ਜਾਂਦਾ, ਜਿੱਦਾਂ ਵੀਰ ਜੀ ਨੇ ਗੱਲ ਕੀਤੀ, ਨੈਸਲੇ ਵਾਲੇ ਡਾਕਟਰ ਹੀ ਚਲੋ ਇਹਨਾਂ ਕੋਲੇ ਆਉਂਦੇ ਆ, ਦੱਸਦੇ ਰਹਿੰਦੇ ਵੀ ਕਿਹੜੀ ਸਟੇਜ ਤੇ ਪਾਉਣਾ, ਕਿਹੜਾ ਪਸ਼ੂਆਂ ਦਾ ਪ੍ਰਬੰਧ ਕਿੱਦਾਂ ਕਰਨਾ, ਵਧੀਆ ਫੀਡ ਮਿਲ ਗਈ, ਉਹਦਾ ਪੂਰਾ ਹੀ ਫਾਇਦਾ ਹੁੰਦਾ। ਜੇ ਕੋਈ ਨਵਾਂ ਭਰਾ ਇਹ ਕੰਮ ਚ ਆਉਣਾ ਚਾਹੁੰਦਾ ਹੈਗਾ ਤਾਂ ਉਹ ਜ਼ਰੂਰ ਸਿਲੈਕਟ ਕਰੋ ਵੀ ਉਹਨੇ ਕਿਹੜੀ ਕੰਪਨੀ ਨਾਲ ਜੁੜਨਾ ਹੈਗਾ, ਕਿਹੜੀ ਕੰਪਨੀ ਉਹਨਾਂ ਨੂੰ ਵਧੀਆ ਸਰਵਿਸ ਦੇ ਸਕਦੀ ਹੈ, ਤੇ ਉਹਦੇ ਮੁਤਾਬਕ ਹੀ ਚੱਲਿਆ ਕਰੋ, ਕਿਉਂਕਿ ਕਈ ਵਾਰੀ ਕੁਝ ਗਲਤੀਆਂ ਵੀ ਰਹਿ ਜਾਂਦੀਆਂ। ਉਹ ਸਾਡੇ ਕੋਲੇ ਵੀ ਇਸ ਸ਼ੈੱਡ 'ਚ ਅਸੀਂ ਆ ਕੇ ਦੇਖਣਾ, ਸਾਡੇ ਤੋਂ ਵੀ ਰਹੀਆਂ, ਉਹ ਵੀ ਆਪਾਂ ਪੁੱਛਦੇ ਆ। ਅੱਛਾ, ਮੇਨ ਜਿਹੜੀ ਆਪਾਂ ਨੂੰ ਇੱਕ ਜਿਹੜੀ ਦਿੱਕਤ ਆਈ ਇੱਥੇ ਆਪਣੇ ਖੁਰਲੀ ਦੇ ਵਿੱਚ, ਕੀ ਸਮੱਸਿਆ ਆਈ ਖੁਰਲੀ ਦੇ ਵਿੱਚ ਜਿਹੜੀ ਆਪਾਂ ਨੂੰ ਲੱਗੀ ਮੇਨ?
ਹਾਂਜੀ। ਖੁਰਨੀ ਜੀ, ਇਹ ਸਮੱਸਿਆ ਸਾਨੂੰ ਥੋੜੀ ਜੀ 8 ਕੁ ਇੰਚੀ ਖੁਰਨੀ ਸਾਡੀ ਨੀਵੀਂ ਬਣ ਗਈ।
ਨੀਵੀਂ ਬਣ ਗਈ।
ਹਾਂ, ਉਹਦੇ ਨਾਲ ਜਿਹੜੇ ਪਸ਼ੂਆਂ ਨੂੰ ਪੱਠੇ ਤਾਂ ਖਾ ਰਹੇ ਸੀ, ਪਰ ਥੋੜੀ ਜਿਹੀ ਦਿੱਕਤ ਮੰਨਦੇ ਸੀਗੇ।
ਠੀਕ ਹੈ, ਦਿੱਕਤ ਮੰਨਦੇ, ਨੀਵੀਂ ਰਹਿ ਗਈ। ਫਰਸ਼ ਉੱਚੀ ਹੋ ਗਈ, ਖੁਰਲੀ ਨੀਵੀਂ, ਯਾਨੀ ਕਿ ਜਿਹੜਾ ਮਿਸਤਰੀ ਤੋਂ ਥੋੜੀ ਜੀ ਮਿਣਤੀ ਦੇ ਵਿੱਚ ਗਲਤੀ ਰਹਿ ਗਈ।
ਗਲਤੀ ਰਹਿ ਗਈ। ਹਾਂ।
ਅੱਛਾ, ਫਿਰ ਜਿਹੜੀ ਆਪਾਂ ਇਹ ਚੀਜ਼ ਬਣਾਈ ਹੈ, ਫਿਰ ਬਾਅਦ ਦੇ ਵਿੱਚ ਬਣਾਈ ਆਪਾਂ ਇਹਨੂੰ ਰੋਕਣਾ?
ਹਾਂ, ਇਹ ਫਿਰ ਉੱਚੀ ਆਵੇ ਤੇ ਇੱਧਰ ਅੱਠ ਦੋ ਰਦੇ ਆ ਉੱਪਰ ਹੋਰ ਲਾਉਣੇ।
ਉੱਪਰ ਹੋਰ ਲਾਉਣੇ ਪਏ।
ਨਹੀਂ, ਆ ਫਰਸ਼ ਦੇ ਬਰਾਬਰ ਸੀ।
ਇਹਦੇ ਬਰਾਬਰ ਸੀ, ਉਹ ਉੱਚੀ ਹੋ ਗਈ ਸੀ, ਇਹ ਨੀਵੀਂ ਹੋ ਗਈ ਸੀ।
ਨੀਵੀਂ ਹੋ ਗਈ ਸੀ।
ਇਹ ਫਿਰ ਰਤੇ ਲਾ ਕੇ ਫਿਰ ਇਹਦੇ ਵਿੱਚ ਦੂਰੀਅਰ ਕੀਤਾ।
ਹਾਂ।
ਪਰ ਇਹ ਹਲੇ ਵੀ ਯਾਨੀ ਕਿ ਛੋਟੀ ਰਹਿ ਗਈ ਹੈ, ਤੁਹਾਨੂੰ ਹਲੇ ਵੀ ਇਹਦੇ ਵਿੱਚ ਕਰਨੀ ਪੈਣੀ ਸੈਟਿੰਗ, ਹਨਾ?
ਇਹ ਆਪਾਂ ਕਹਿੰਦੇ ਵੀ ਜਿਹੜਾ ਕੋਈ ਨਵਾਂ ਕੋਈ ਵੀ ਵੀਰ ਕੰਮ ਕਰਦਾ ਹੈ, ਵੀ ਜ਼ਰੂਰ ਜਾਂ ਤਾਂ ਕਿਸੇ ਜਿਹੜਾ ਬੰਦਾ, ਊਂ ਤਾਂ ਅਸੀਂ ਵੀ ਬਹੁਤ ਕੋਸ਼ਿਸ਼ ਕਰੀ ਸੀਗੀ ਦੋ ਤਿੰਨ ਦੇਖ ਕੇ ਵੀ ਆਇਆ ਥਾਈਂ ਜਾ ਕੇ, ਮਿਸਤਰੀ ਨੂੰ ਨਾਲ ਲਿਜਾ ਕੇ ਪ੍ਰੋਪਰ ਮਿਣਤੀ ਵੀ ਕਰਵਾ ਕੇ ਲਿਆਏ ਸੀ।
ਬਿਲਕੁਲ, ਦੇਖ ਕੇ ਆਉਣ ਠੀਕ ਹੈ।
ਪਰ ਫਿਰ ਵੀ ਆਪਾਂ ਕਹਿੰਦੇ ਵੀ ਉਹਨੂੰ ਕਈ ਵਾਰੀ ਆਪਾਂ ਐਂ ਲੈ ਲੈਂਦੇ ਆ ਵੀ ਯਾਰ 5-4 ਇੰਚੀ ਨਾਲ ਕੁਝ ਨਹੀਂ ਹੁੰਦਾ, ਕੋਈ ਫਰਕ ਨਹੀਂ ਪੈਂਦਾ।
ਕੋਈ ਫਰਕ ਨਹੀਂ ਪੈਂਦਾ।
ਵੀ ਅਸੀਂ ਕਹਿੰਦੇ ਪੂਰਾ ਬਰੀਕੀ ਨਾਲ ਬੰਦੇ ਨੂੰ ਜੇ ਕੰਮ ਕਰਨਾ ਧਿਆਨ ਦੇਣਾ ਹਾਂ, ਤੇ ਜਾਣਕਾਰ ਬੰਦੇ ਨੂੰ ਚਾਹੇ ਆਪਾਂ ਇੱਕ ਵਾਰੀ ਬੁਲਾ ਲਓ, ਅਗਲੇ ਨੂੰ ਕੁਝ ਨਹੀਂ ਹੁੰਦਾ।
ਬਿਲਕੁਲ ਜਾਣਾ ਪਊਗਾ। ਠੀਕ ਹੈ।
ਤੇ ਅਗਲੇ ਦਾ ਉਹ ਜਾਂ ਕਰ ਦੋ, ਹੈਲਪ ਕਰ ਦੋ, ਚਾਹੇ ਜੇ ਕੋਈ ਜਾਣਕਾਰ ਬੰਦਾ ਆਉਂਦਾ ਆਪਣਾ, ਹਨਾ।
ਬਿਲਕੁਲ।
ਤੇ ਉਹਦੇ ਨਾਲ ਉਹ ਮਗਰੋਂ ਨੁਕਸਾਨ ਬਾਹਲਾ ਹੋ ਜਾਂਦਾ ਹੈ।
ਕਿਸਾਨ ਵੀਰੋ, ਵੀਰ ਜੀ ਨੇ ਵਧੀਆ ਗੱਲ ਕੀਤੀ ਹੈ। ਜਿੰਨਾ ਮਰਜ਼ੀ ਕੋਈ ਅਣਜਾਣ ਬੰਦਾ ਜਾ ਕੇ ਕੋਈ, ਜਦੋਂ ਆਪਾਂ ਦੇਖਦੇ ਹਾਂ, ਕੋਈ ਨਾ ਕੋਈ ਗਲਤੀ ਆਪਣੇ ਤੋਂ ਰਹਿ ਜਾਂਦੀ ਹੈ।
ਰਹਿ ਜਾਂਦੀ ਹੈ।
ਜੇ ਕੋਈ ਭਰਾ ਨੂੰ ਕਿਸੇ ਨੂੰ ਨੌਲੇਜ ਹੈ ਇਹਦੇ ਬਾਰੇ, ਤੇ ਉਹਦੀ ਰਾਏ ਜ਼ਰੂਰ ਲੈ ਲਿਆ ਕਰੋ, ਕੋਈ ਬਹੁਤਾ ਫਰਕ ਨਹੀਂ ਪੈਂਦਾਗਾ ਜੇ ਉਹਨੂੰ ਆਉਣ ਜਾਣ ਦਾ ਆਪਾਂ ਚਾਹ ਪਾਣੀ ਦਾ ਖਰਚਾ ਦੇਣਾ ਪੈ ਜਾਊਗਾ। ਕਿਉਂਕਿ ਉਦੋਂ ਬਾਅਦ ਜੇ ਤੁਸੀਂ ਦੇਖੋਗੇ, ਹੁਣ ਜੇ ਸਾਰੀ ਸੈਟਿੰਗ ਨੂੰ ਪੱਟ ਕੇ ਦੂਰੀਅਰ ਕਰਦੇ ਆ ਤਾਂ ਮਾਮੂਲੀ ਮੇਰੇ ਹਿਸਾਬ ਨਾਲ 50,000 ਦਾ ਖਰਚਾ ਆਪਣਾ ਜਿਵੇਂ ਆਪਣਾ ਹੈਗਾ ਗਾ।
ਹਾਂ।
ਹੋਣੀ ਨਹੀਂ ਸੀ। ਦੂਜੀ ਗੱਲ ਆ ਵੀ ਆਪਾਂ ਜਿਹੜੀ ਫਰਸ਼ ਲਾਈ ਆ, ਉਹਦੇ ਵਿੱਚ ਕਿਤੇ ਵੀ ਆਪਾਂ ਜਿਹੜੀ ਹੈਗੀ ਆ ਜਾਂ ਝਰੀ ਆ ਜਾਂ ਜਿਹਨੂੰ ਆਪਾਂ ਕੱਟ ਕਹਿੰਦੇ ਆ, ਉਹ ਨਹੀਂ ਪਾਏ, ਹਨਾ। ਜਿਹੜੀ ਇੱਧਰ ਫਰਸ਼ ਆ, ਉਹਦੇ 'ਚ ਲਾਤੇ ਆ।
ਉਹਦੇ 'ਚ ਲਾਤੇ ਜੀ।
ਯਾਨੀ ਕਿ ਉਹ ਪਹਿਲਾਂ ਲਾਈ ਸੀਗੀ, ਜਦੋਂ ਆਪਾਂ ਨੂੰ ਪਤਾ ਲੱਗ ਗਿਆ ਨਵੀਂ ਬਣਾਈ ਹੈ ਚ ਆਪਾਂ ਲਾ ਲਈ।
ਇਹਦੇ ਚ ਆਪਾਂ ਲਾਤੇ।
ਜੇ ਆਪਾਂ ਕਿਤੇ ਪਹਿਲਾਂ ਹੀ ਧਿਆਨ ਦਿੰਦੇ ਤੇ ਉਧਰ ਵੀ ਲੱਗ ਜਾਣੀ ਸੀ।
ਹਾਂ, ਉਧਰ ਵੀ ਲੱਗ।
ਊਂ ਹਾਲੇ ਤੀਕ ਆਪਣੀ ਬਚਤ ਆ ਪਸ਼ੂਆਂ ਦੇ ਤਿਲਕਣ?
ਹਾਂ, ਨਹੀਂ ਖੈਰ, ਉਹ ਤਿਲਕਣ ਦੀ ਤਾਂ ਨਹੀਂ ਕੋਈ ਸਮੱਸਿਆ ਆਈ ਜੀ।
ਨਹੀਂ ਆਈ। ਹਾਲੇ ਨਹੀਂ ਆਈ, ਯਾਨੀ ਕਿ ਬਚਾ, ਕਿਉਂਕਿ ਜਿਵੇਂ ਜਿਵੇਂ ਪੁਰਾਣੀ ਹੋਊਗੀ, ਇਹਦੇ ਉੱਤੇ ਜੰਮਣਾ ਸ਼ੁਰੂ ਹੋ ਜਾਊਗਾ, ਉਦੋਂ ਇਹਦੇ ਨਾਲ ਤਿਲਕਣ ਬਣਨੀ ਹੈਗੀ ਹੈ।
ਤਿਲਕਣ ਤਾਂ ਐਂ ਸਫਾਈ ਨਾਲ ਫਰਕ ਪੈ ਜਾਂਦਾ ਜੀ।
ਬਿਲਕੁਲ।
ਇੱਕ ਹਜੇ ਆਇਆ ਕੰਮ ਛੋਟਾ ਕਰਕੇ ਆਪਣਾ ਵੀ ਆਪ ਹੁੰਦੀ ਆ, ਸਫਾਈ ਸਫੂਈ ਜ਼ਿਆਦੇ ਰਹਿੰਦੀ ਹੈ।
ਛੋਟਾ ਵੱਧ ਕਰਦੇ
ਜੇ ਵੱਡੇ ਕੰਮ 'ਚ ਫਿਰ ਹੋ ਸਕਦਾ ਕੱਲ ਨੂੰ ਸਫਾਈ
ਆਪ ਜਦੋਂ ਐਨੀਮਲ ਜ਼ਿਆਦੇ ਹੋਣਗੇ, ਗੋਹਾ ਮੂਤ ਤੇ ਜ਼ਿਆਦੇ ਖੜੂਗਾ, ਉਦੋਂ ਫਿਰ ਪਸ਼ੂ ਇਹਦੇ ਤੇ ਤਿਲਕਣ ਦਾ ਖਤਰਾ ਹੈਗਾ।
ਅੱਛਾ, ਦੂਜੀ ਜਿਹੜੀ ਇੱਕ ਮੇਨ ਆ ਆਪਣੇ, ਤੁਸੀਂ ਇਹ ਪਾਈਪਾਂ ਲਾਈਆਂ ਨੇ, ਇਹ ਲੌਕ ਨਹੀਂ ਲਾਏ ਗਏ।
ਹਾਂਜੀ। ਹਾਂਜੀ ਹਾਂਜੀ।
ਤੁਸੀਂ ਕੋਈ ਇਹਦੇ ਬਾਰੇ ਵੀ ਵੇਖਿਆ ਸੀਗਾ ਵੀ ਲੌਕ ਦਾ ਤੇ ਇਹਦਾ ਕੋਈ ਫਰਕ ਹੈ ਜਾਂ ਇਹ ਵੈਸੇ ਹੀ ਲਾ ਲਿਆ ਆਪਾਂ?
ਨਹੀਂ, ਵੈਸੇ ਹੀ ਅਸੀਂ ਊਂ ਪਤਾ ਵੀ ਕਰਕੇ ਆਏ ਸੀਗੇ ਜੀ, ਕਈ ਦੋ ਤਿੰਨ ਫਾਰਮਰ ਨਵੇਂ ਬਣੇ ਸੀਗੇ ਫਾਰਮ।
ਠੀਕ ਹੈ।
ਤੇ ਤਕਰੀਬਨ ਉਹਨਾਂ ਦੇ ਕੁਝ ਲੱਗੇ ਵੇ ਹੈ ਨਹੀਂ ਸੀ। ਇੱਕ ਥੋੜਾ ਜਿਹਾ ਐ ਹੁੰਦਾ ਜੀ, ਹਜੇ ਨਵਾਂ ਜਿਹਾ ਕੰਮ ਕਰਕੇ ਵੀ ਖਰਚੇ ਖੁਰਚੇ ਵੀ ਵੱਧ
ਵੀ ਥੋੜੇ ਕੰਟਰੋਲ 'ਚ ਰੱਖੀਏ ਵੀ ਇਹ ਲੱਗੂਗਾ, ਵਧੀਆ ਕੰਮ ਲੱਗੂਗਾ ਕਿ ਫੇਰ ਕਰ ਲਾਂਗੇ।
ਵੀ ਇੱਕ ਐ ਆਪਣੀ ਆਦਤ, ਆਪਾਂ ਪਹਿਲਾਂ ਵੀ ਆਫ ਕੈਮਰਾ ਗੱਲਾਂ ਕਰਦੇ ਸੀ। ਹਾਂਜੀ। ਵੀ ਮੇਰੀ ਆਦਤ ਇਹ ਹੁੰਦੀ ਵੀ ਆਪਾਂ ਫਾਲਤੂ ਖਰਚਾ ਜਾਂ ਲੋਨ ਵਗੈਰਾ ਲੈ ਕੇ, ਕਿਉਂ ਜਿਹੜੀ ਇਨਕਮ ਆ ਉਧਰ ਕਿਸ਼ਤਾਂ 'ਚ ਨਿਕਲ ਜਾਂਦੇ, ਫਿਰ ਬੰਦੇ ਦਾ ਹੌਸਲਾ ਨਹੀਂ ਪੈਂਦਾ।
ਹੌਸਲਾ ਨਹੀਂ ਪੈਂਦਾ।
ਹਾਂ, ਮੇਰੀ ਆਦਤ ਆ ਮੁੱਢ ਤੋਂ ਹੀ ਆਪਾਂ ਜ਼ਿਆਦੇ ਬਹੁਤ ਜਿੰਨਾ ਵੀ ਬਚਿਆ ਜਾਵੇ, ਲੋਨ ਵਗੈਰਾ ਕੁਝ ਨਹੀਂ, ਐ ਹੁੰਦਾ ਵੀ
ਇਹ ਸਾਰਾ ਜਿਹੜਾ ਹੈਗਾ ਆਪਦੀ ਸੇਵਿੰਗ ਦੇ ਨਾਲ ਹੀ ਆਪਾਂ ਪਾਇਆ ਕੋਈ ਨਹੀਂ ਲਿਆ।
ਸੇਵਿੰਗ ਦੇ ਨਾਲ ਹੀ। ਹਾਂ, ਲੋਨ ਵਗੈਰਾ ਆਪਣਾ ਕਿਸ਼ਤ ਵਗੈਰਾ ਨਹੀਂ ਕੋਈ, ਉਹ ਤੋਂ ਬਚਿਆ ਜਾਵੇ।
ਠੀਕ ਹੈ।
ਵੀ ਖਰਚਾ ਉਹਦੀ, ਕਿਉਂ ਜੇ ਆਉਣੀ ਆਪਾਂ ਨੂੰ, ਮੰਨ ਲਓ ਇਧਰੋਂ ਆਪਾਂ ਨੂੰ
ਦੁੱਧ ਚੋਂ ਹੀ ਆਪਾਂ ਉਧਰ ਕੱਢਣ ਲੱਗ ਗਏ, ਫਿਰ ਨੈਗੇਟਿਵ ਹੋ ਜਾਂਦਾ ਬੰਦਾ।
ਮਹੀਨੇ ਤੋਂ ਲੱਖ ਰੁਪਿਆ ਬਚਾ ਲਿਆ ਦੁੱਧ ਚੋਂ।
ਠੀਕ ਹੈ।
ਤੇ 50,000 ਉਧਰ ਲੰਘ ਗਿਆ ਤੇ ਫਿਰ ਮੁੜ ਕੇ ਬੰਦੇ ਦਾ ਹੌਸਲਾ ਨਹੀਂ ਪੈਂਦਾ।
ਹੌਸਲਾ ਨਹੀਂ ਪੈਂਦਾ ਹੈਗਾ। ਚਾਹੇ ਆਪਾਂ ਉਹਦੀ ਭਾਵੇਂ ਚੀਜ਼ ਪਹਿਲਾਂ ਬਣਾ ਹੀ ਲਈ ਆ, ਲੈਣੇ ਸੌਖੇ ਆ, ਦੇਣੇ ਮੋੜਨੇ ਬੜੇ ਔਖੇ ਆ ਮੁੜ ਕੇ।
ਚਾਹੇ ਬਣਾ ਹੀ ਸਮੱਸਿਆ ਆਉਂਦੀ ਹੈ। ਚਲੋ ਐ ਆਪਾਂ ਇਹ ਨਹੀਂ ਕਹਿੰਦੇ ਵੀ ਮਾੜਾ ਚੀਜ਼ ਆ, ਜਿਹੜੇ ਬੰਦੇ ਕੋਲੇ ਹੈ ਹੀ ਨਹੀਂ ਕੰਮ ਸ਼ੁਰੂ ਕਰਨਾ ਹੈ।
ਬਿਲਕੁਲ।
ਹਾਂ, ਸਾਰਾ ਸਿਸਟਮ ਹਰੇਕ ਦਾ ਡੋਡੀ ਹੈ ਨਾ, ਹਰੇਕ ਦਾ।
ਬਾਕੀ ਜਿਵੇਂ ਤੁਸੀਂ ਮੇਨ ਗੱਲ ਆ ਵੀ ਜੋ ਤੁਹਾਡੇ ਕੋਲੇ ਐਨੀਮਲ ਥੋੜੇ ਸੀ, ਤੁਸੀਂ ਘਰ ਤੋਂ ਸ਼ੁਰੂ ਕੀਤਾ, ਤੁਸੀਂ ਡਾਇਰੈਕਟ ਇੱਥੇ ਨਹੀਂ ਆਏਗੇ।
ਹਾਂ, ਡਾਇਰੈਕਟ ਨਹੀਂ ਆਏ।
ਜਦੋਂ ਪਸ਼ੂ ਵਧ ਗਏ, ਉਦੋਂ ਤੁਸੀਂ ਸ਼ੈੱਡ ਪਾਇਆ। ਹਾਂਜੀ। ਵੀ ਹਰ ਭਰਾ ਨੂੰ ਇਹ ਚੀਜ਼ ਧਿਆਨ 'ਚ ਰੱਖੇ ਵੀ ਜਿੰਨੇ ਕੁ ਐਨੀਮਲ ਉਹ ਪਹਿਲਾਂ ਸੰਭਾਲ ਸਕਦਾ, ਜਿਹੜੇ ਸੈਟਅਪ ਦੇ ਵਿੱਚ ਓਨੇ ਸੰਭਾਲੋ।
ਹਾਂ।
ਮੇਨ ਆ ਦੁੱਧ ਵਾਲੇ ਪਸ਼ੂ।
ਹਾਂਜੀ।
ਜੇ ਦੁੱਧ ਵਾਲੇ ਪਸ਼ੂ ਆ ਤੁਹਾਡੇ ਕੋਲੇ, ਤੁਹਾਡੇ ਕੋਲੇ ਇਨਕਮ ਵਾਲੇ ਆ, ਹਾਂਜੀ, ਤਾਂ ਫੇਰ ਆਪਾਂ ਸ਼ੈੱਡ ਤੇ ਵੀ ਪੈਸੇ ਲਾ ਸਕਦੇ।
ਫਿਰ ਸ਼ੈੱਡ ਤੇ ਹੀ ਪੈਸੇ ਲਾ।
ਇਹ ਨਹੀਂ ਵੀ ਪਹਿਲਾਂ ਸ਼ੈੱਡ ਤੇ ਪੈਸੇ ਲਾ ਦੇ ਕੇ ਲੋਨ ਲੈ ਕੇ ਤੇ ਪਸ਼ੂ ਥੱਲੇ ਆਪਣੇ ਕੋਲੇ ਹੈ ਨਹੀਂਗੇ।
ਆਪਣੇ ਕੋਲੇ ਹੈ ਨਹੀਂ ਗੇ।
ਉਹ ਚੀਜ਼ ਦੀ ਦਿੱਕਤ ਆਉਂਦੀ ਹੈ।
ਕਿਉਂ ਆਮਦਨ ਆਪਣੀ ਪਸ਼ੂਆਂ ਦੁੱਧ ਨਾਲ ਹੀ ਆਉਣੀ ਹੈ ਜੀ।
ਦੁੱਧ ਨਾਲ ਹੀ ਆਉਣੀ ਹੈ।
ਹਾਂ।
ਕਿਉਂਕਿ ਮੇਨ ਆਪਣਾ ਕੰਮ ਹੀ ਇਹ ਆ।
ਮੇਨ ਕੰਮ ਹੀ ਇਹ।
ਹੁਣ ਆਪਣੇ ਕੋਲੇ ਕਿੰਨੇ ਐਨੀਮਲ ਦੁੱਧ ਤੇ ਆ ਜੀ?
ਆਪਣੇ ਕੋਲੇ ਹੁਣ 10-12 ਪਸ਼ੂ ਚੱਲ ਰਹੇ ਜੀ ਦੁੱਧ ਤੇ।
10-12 ਪਸ਼ੂ ਦੁੱਧ ਤੇ ਨੇ।
ਤੇ ਪੰਜ ਕੁ ਡਰਾਈ ਤੇ ਆ।
ਪੰਜ ਡਰਾਈ।
ਹਾਂ, ਬਾਕੀ ਸਾਰੇ ਤਕਰੀਬਨ ਸਾਰੀ ਗੱਭਣ ਆ ਹੁਣ ਉਹਦਾ।
ਅਗਲੇ ਸਾਲ ਆਪਣੇ ਕੋਲੇ ਹੀਫਰਾਂ ਹੂਫਰਾਂ ਪਾ ਕੇ ਟੋਟਲ ਕਿੰਨੇ ਕੁ ਨਗ ਦੁੱਧ ਤੇ ਆ ਜਾਣਗੇ?
ਆਪਣੇ ਨਗ ਐਤਕੀ ਸਾਰੇ ਆਪਣੇ ਕੋਲੇ ਹੁਣ 26 ਨਗ ਹੈ ਜੀ।
26 ਨਗ ਟੋਟਲ ਨੇ?
ਹਾਂ, 11 ਵੱਛੀਆਂ, ਜਿਨ੍ਹਾਂ ਦੇ ਵਿੱਚੋਂ ਪਰ ਨੂੰ ਮੈਨੂੰ ਲੱਗਦਾ ਵੀ ਚਾਰ ਵੱਛੀਆਂ ਤਾਂ ਆਪਣੀਆਂ ਆਪਦੀਆਂ ਆ ਜਾਣਗੀਆਂ ਬਸ। ਹਾਂ।
ਕੁਛ ਆ, ਅੱਛਾ ਠੀਕ ਹੈ, ਚਾਰ ਤੇ ਜਿਹੜੇ ਆਪਾਂ ਲੈ ਕੇ ਮਗਰ ਉਹਨਾਂ ਦੀ ਵੱਛੀਆਂ ਆਈਆਂ ਜਿਹੜੀਆਂ, ਉਹ ਆਪਣੀਆਂ ਐਤਕੀ ਤਿਆਰ ਆ।
ਉਹ ਐਤਕੀ ਤਿਆਰ ਆ, ਹੁਣ ਮਹੀਨਾ ਰਹਿ ਗਿਆ ਇੱਕ ਵੱਛੀ ਦਾ।
ਠੀਕ ਹੈ।
ਉਹ ਹੈ। ਇਹ ਨਾਲ ਹੌਲੀ ਹੌਲੀ ਗਰੋਥ, ਮੇਨ ਬੈਨੀਫਿਟ ਹੀ ਬਸ ਇਹਨਾਂ ਦਾ ਹੀ।
ਵੱਛੀਆਂ ਦਾ, ਜਿਹੜੀ ਆਪਾਂ ਆਪਦੀ ਬਰੀਡ ਤਿਆਰ ਕਰਦੇ
ਤਿਆਰ ਕਰਦੇ ਆ। ਪਰ ਐ ਵੀ ਜਿਹੜੀ ਮੁੱਲ ਲੈਣੀ ਪੈਂਦੀ ਹੈ ਚੀਜ਼, ਹੁਣ ਆਪਾਂ ਇੰਨਾ ਖਰਚਾ ਕਰਤਾ।
ਠੀਕ ਹੈ।
ਇਹ ਜਿਹੜਾ ਆਪਣਾ ਆਮਦਨ ਦੁੱਧ ਦੀ ਆਉਣੀ ਹੈ, ਜੇ ਦੁੱਧ ਪਊ ਤਾਂ ਫੇਰ ਹੀ ਆਪਣਾ ਆਪਾਂ ਕਹਿੰਦੇ ਵੀ ਹੌਸਲਾ ਪਊਗਾ ਯਾਰ, ਪੇਮੈਂਟ ਆਉਂਦੀ ਹੈ।
ਹਾਂ।
ਉਹਦੀ ਖਾਤਰ ਆਪਾਂ ਕਹਿੰਦੇ ਵੀ ਓਨੇ ਕੁ ਪਸ਼ੂ ਲਓ ਜਿੰਨਾ ਕੁ ਆਪਣਾ ਮੇਨਟੇਨ ਰਹੇ। ਕੋਸ਼ਿਸ਼ ਕਰੋ ਵੱਧ ਤੋਂ ਵੱਧ ਜੇ ਆਪਦੀਆਂ ਵੱਛੀਆਂ
ਆਪਦੀ ਬਰੀਡ ਤਿਆਰ ਕਰਕੇ, ਕਿਉਂਕਿ ਆਪਦੀ ਬਰੀਡ ਦਾ ਇਹ ਵੀ ਪਤਾ ਵੀ ਕਿਹੜੇ ਸੀਮਨ ਦੀ ਆ, ਪਿਓ ਕੀ ਆ, ਮਾਂ ਦਾ ਰਿਕਾਰਡ ਕੀ ਆ।
ਹਾਂ ਜੀ।
ਫਿਰ ਉਹ ਆਪਦੇ ਘਰੇ ਉਹ ਵਾਤਾਵਰਨ ਚ ਪਲ ਜਾਂਦਾ ਪਸ਼ੂ, ਜਿਹੜਾ ਬਾਹਰੋਂ ਲਿਆਉਣੇ ਆ, ਉਹ ਓਨਾ ਦੁੱਧ ਕੱਢਦਾ ਹੀ ਨਹੀਂ ਜਿੰਨਾ ਅਗਲੇ ਨੇ ਘਰੇ ਕੱਢਿਆ ਹੁੰਦਾ ਗਾ। ਵੀ ਜਿੰਨੀ ਕੁ ਲੋੜ ਆ, ਤੁਹਾਡੇ ਕਹਿਣ ਦਾ ਮੁਤਾਬਕ ਓਨੇ ਐਨੀਮਲ ਲੈ ਲਓ, ਬਾਕੀ ਬਰੀਡ ਆਪਦੀ ਤਿਆਰ ਕਰ।
ਹਾਂ, ਜਿਵੇਂ ਹੁਣ ਮੰਨ ਲਓ ਆਪਾਂ ਲਾਰਜ ਨੰਬਰ ਲੈ ਲਿਆ।
ਠੀਕ ਹੈ।
ਉਹਦੀ ਖਾਤਰ ਆਪਾਂ ਨੂੰ ਹੁਣ ਓਨਾ ਕੁ ਦੁੱਧ
ਪੂਰਾ ਕਰਨ ਵਾਸਤੇ ਰੱਖਣੇ ਪੈਣੇ ਆ।
ਹੁਣ ਕਈ ਵਾਰੀ ਆਪਾਂ ਨੂੰ ਵੱਧ ਵੀ ਚੱਲੀ ਜਾਂਦਾ ਹੁੰਦਾ, ਕਈ ਵਾਰੀ ਆਪਾਂ ਨੂੰ ਲੱਗਦਾ ਵੀ ਦੁੱਧ ਘਟਦਾ, ਉਦੋਂ ਦੋ ਪਸ਼ੂ ਲੈ ਲਓ।
ਠੀਕ ਹੈ। ਤੇ ਆਪਾਂ ਜਿਹੜਾ ਆਪਣੇ ਸੀਮਨ ਵਰਤਿਆ ਫਾਰਮ ਦੇ ਵਿੱਚ, ਉਹ ਕਿਹੜਾ ਲਾਇਆ ਜੀ ਆਪਾਂ?
ਇਹ ਆਪਾਂ ਵਰਲਡ ਵਾਈਡ ਤੇ ABS ਦਾ ਵਰਤਿਆ ਜੀ।
ਦੋਨਾਂ ਦਾ ਹੀ ਲਾ ਰਹੇ ਆ।
ਹਾਂਜੀ।
ਵਰਲਡ ਵਾਈਡ ਆਪਾਂ ਨੈਸਲੇ ਤੋਂ ਲੈ ਲਿਆ ਸੀ, ABS ਆਪਾਂ ਪ੍ਰਾਈਵੇਟ ਜਾਨੀ ਤੋਂ ਲੈ ਲਿਆ।
ਲੈਨੇ ਆ ਤੇ ਵਰਲਡ ਵਾਈਡ ਦਾ ਆਪਣੇ ਨੈਸਲੇ ਦੇ ਥਰੂ ਸਬਸਿਡੀ ਵਗੈਰਾ ਹਾਂ।
ਸਬਸਿਡੀ ਤੇ ਮਿਲ ਗਿਆ ਸੀਗਾ। ਠੀਕ ਹੈ।
ਹਾਂਜੀ।
ਅੱਛਾ ਜੀ, ਤੁਸੀਂ ਨਵੇਂ ਫਾਰਮਰ ਨੂੰ ਹੁਣ ਕੋਈ ਤੁਹਾਡੇ ਆਪਦੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਨਵਾਂ ਫਾਰਮਰ ਕੰਮ ਸ਼ੁਰੂ ਕਰਨਾ ਚਾਹੁੰਦਾ, ਇਹ ਕੰਮ 'ਚ ਤੁਹਾਨੂੰ ਲੱਗਦਾ ਫਾਇਦਾ ਵੀ ਉਹ ਆ ਜੇ ਜਾਂ ਕਿੱਦਾਂ ਉਹਨੂੰ ਅੱਗੇ ਵਧਣਾ ਚਾਹੀਦਾ ਹੈਗਾ?
ਠੀਕ ਹੈ ਜੀ। ਊਂ ਤਾਂ ਜੀ ਮੈਸੇਜ ਤਾਂ ਇਹੀ ਹੈ ਜੀ ਹੁੰਦਾ, ਹਰੇਕ ਬੰਦੇ ਨੂੰ ਆਪਾਂ ਤਕਰੀਬਨ ਕਹਿੰਦੇ ਆ ਵੀ ਹਰੇਕ ਕੰਮ ਹੀ ਕਾਮਯਾਬ ਆ, ਹਰੇਕ ਹੀ ਫੇਲ ਆ।
ਹਰੇਕ ਹੀ ਫੇਲ ਆ, ਬਿਲਕੁਲ।
ਉਹ ਬੰਦੇ ਤੇ ਡਿਪੈਂਡ ਆ।
ਡਿਪੈਂਡ ਆ, ਵੀ ਉਹ ਸਿੱਖਣ ਦੀ ਸ਼ਕਤੀ ਕਿੰਨੀ ਰੱਖਦਾ।
ਹਨਾ? ਤੇ ਵੀ ਸਾਨੂੰ ਤਾਂ ਵਧੀਆ ਲੱਗਿਆ ਜੀ ਕੰਮ, ਅਸੀਂ ਤਾਂ ਕਹਿੰਦੇ ਆ ਵੀ ਖੇਤੀ ਨਾਲੋਂ ਹਟ ਕੇ ਅਸੀਂ ਆਏ ਆ ਇੱਧਰ ਨੂੰ।
ਠੀਕ ਹੈ।
ਹੁਣ ਖੇਤੀ ਅਸੀਂ ਘਟਾਤੀ, ਅੱਧੀ ਕਰਤੀ, ਇੱਧਰ ਪਸ਼ੂਆਂ ਦਾ ਹੁਣ ਹੋਰ ਰੁਝਾਨ ਆ ਵੀ ਵਧਾਵਾਂਗੇ, ਤਕਰੀਬਨ ਇਹੀ ਕੰਮ ਵਧਾਵਾਂਗੇ ਜਾ ਕੇ।
ਇਹੀ ਕੰਮ ਵਧਾਵਾਂਗੇ।
ਹਾਂ, ਤੇ ਪਹਿਲਾਂ ਦੁਕਾਨਦਾਰੀ ਵੀ ਅਸੀਂ ਕਰੀ ਹੈ, ਐਵੇਂ ਕਹਿ ਦਈਏ, ਉਹਦੇ ਨਾਲ ਵੀ ਸਾਨੂੰ ਵਧੀਆ ਲੱਗਿਆ, ਉਹਦੇ ਉਧਾਰ ਵਗੈਰਾ ਹੋਰ
ਸਾਰਾ ਕੁਝ, ਇਹਦੇ 'ਚ ਕੋਈ ਉਧਾਰ ਵਗੈਰਾ ਨਹੀਂ।
ਹਾਂ, ਇਹਦੇ ਚ ਆਇਆ 15 ਦਿਨਾਂ ਬਾਅਦ ਅਕਾਊਂਟ 'ਚ ਪੇਮੈਂਟ ਆ ਜਾਣੀ ਹੈ। ਮਿਹਨਤ ਜ਼ਰੂਰ ਹੈਗੀ ਆ।
ਮਿਹਨਤ ਜ਼ਰੂਰ ਹੈ, ਪੱਕੀ ਡਿਊਟੀ ਹੈ।
ਹਾਂ, ਪੱਕੀ ਡਿਊਟੀ ਆ। ਜੇ ਆਪਦੀ ਹਾਜ਼ਰੀ ਜਾਂ ਆਪਾਂ ਕਹਿੰਦੇ ਕੱਲੀ ਲੇਬਰ ਕਰ ਲੂ, ਉਹ ਬੰਦਾ ਹਾਂ, ਵਿੱਚ ਰਹਿ ਸਕਦਾ।
ਉਹ ਵੀ ਨਹੀਂ, ਜਿਹੜਾ ਬੰਦਾ ਵਿੱਚ ਰਹੂਗਾ, ਉਹੀ ਕਰੂਗਾ।
ਜਿਵੇਂ ਆਮ ਕਹਾਵਤ ਆ, ਆਪ ਮਰੇ ਬਿਨਾਂ ਸਵਰਗ ਨਹੀਂ ਮਿਲਦਾ।
ਨਹੀਂ ਮਿਲਦਾ।
ਹਨਾ ਜੀ? ਤੇ ਕੋਈ ਵੀ ਕੰਮ ਆਉ ਤਾਂ ਹਰੇਕ ਚੀਜ਼ ਆ, ਪਰ ਇਹਦੇ ਚ ਖਾਸ ਆ, ਸੁਬਾਹ ਸ਼ਾਮ ਬੰਦੇ ਨੂੰ ਧਿਆਨ ਰੱਖਣਾ ਪਊ।
ਦੋ ਡੰਗ ਵੀ ਬਾਹਰ ਹੋ ਗਏ, ਨਾ ਧਿਆਨ ਦਿੱਤਾ ਗਾ, ਇਹਦੇ ਸਾਹ ਵਾਲੀ ਚੀਜ਼ ਆ।
ਹਾਂਜੀ, ਹਾਂ।
ਕੁਝ ਵੀ ਹੋ ਸਕਦਾ ਹੈਗਾ।
ਕੁਝ ਵੀ ਹੋ ਸਕਦਾ।
ਮੇਨ ਆ, ਜੇ ਕਿਸੇ ਬੰਦੇ ਨੇ ਕਰਨਾ ਹੈਗਾ, ਸਿਰਫ ਉਹੀ ਕਰੇ ਜਿਹੜਾ ਡਿਊਟੀ ਦੇ ਸਕਦਾ ਜਿਹਨੇ ਬਾਹਰ ਅੰਦਰ ਜਾਣਾ ਹੈਗਾ, ਉਹ ਇਹ ਕੰਮ 'ਚ ਨਾ ਹੀ ਆਵੇ, ਉਹ ਕੋਈ ਹੋਰ ਜਿਹਾ ਕੰਮ ਚੁਣ ਲੇ।
ਦੇ ਸਕਦਾ, ਹਾਂਜੀ।
ਕਿਸਾਨ ਵੀਰੋ, ਤੁਹਾਨੂੰ ਸਾਰੀ ਜਾਣਕਾਰੀ ਦੇਤੀ ਆ। ਜਿਹੜੇ ਭਰਾ ਇਹ ਕੰਮ 'ਚ ਆਉਣਾ ਚਾਹੁੰਦੇ ਆ ਤਾਂ ਕੋਈ ਡਰਨ ਵਾਲੀ ਨਹੀਂ, ਬੇਸ਼ੱਕ ਵਧੀਆ ਕੰਮ ਆ, ਤੁਸੀਂ ਆ ਸਕਦੇ ਆ। ਕਈ ਭਰਾ ਇਹ ਮਤਲਬ ਕਮੈਂਟ ਕਰਦੇ ਆ, ਕਹਿੰਦੇ ਵੀ ਇਹ 'ਚ ਕੁਝ ਬਚਦਾ ਨਹੀਂ। ਜੇ ਡੇਅਰੀ ਦਾ ਧੰਦਾ ਵਧੀਆ ਨਾ ਹੋਵੇ, ਕਾਮਯਾਬ ਨਾ ਹੋਵੇ, ਤਾਂ ਇਹਦੇ ਵਿੱਚ ਨਵੇਂ ਭਰਾ ਆਉਣ ਨਾ। ਇਹ ਬਿਲਕੁਲ ਹੀ ਨਵੇਂ ਆ, ਇਹਨਾਂ ਨੇ ਕਦੇ ਵੀ ਗਾਵਾਂ ਨਹੀਂ ਰੱਖੀਆਂ, ਫਿਰ ਵੀ ਵਧੀਆ ਖੁਸ਼ ਨੇ, ਵਧੀਆ ਕਾਮਯਾਬ ਇਹਨਾਂ ਨੂੰ ਲੱਗ ਰਿਹਾ, ਲੀਹ ਤੇ ਚੱਲ ਰਿਹਾ। ਦੂਜੀ ਗੱਲ, ਜਿਹੜਾ ਤੁਸੀਂ ਪਿੱਛੇ ਕੁਝ ਦਿਨਾਂ ਦੀਆਂ ਖਬਰਾਂ ਸੁਣ ਰਹੇ ਆ ਕਿ ਅਮਰੀਕਾ ਵਰਗਾ ਦੇਸ਼ ਇੰਡੀਆ ਤੇ ਪ੍ਰੈਸ਼ਰ ਪਾ ਰਿਹਾ ਡੇਅਰੀ ਧੰਦੇ 'ਚ ਆਉਣ ਨੂੰ। ਜੇ ਧੰਦੇ ਦੇ ਵਿੱਚ ਕੋਈ ਫਾਇਦਾ ਨਾ ਹੋਵੇ ਤਾਂ ਫੇਲ ਕੰਮ ਦੇ ਵਿੱਚ ਕੋਈ ਵੀ ਨਹੀਂ ਵੜਦਾ। ਇਹਦਾ ਮਤਲਬ ਉਹਨਾਂ ਨੂੰ ਵੀ ਦਿਖ ਰਿਹਾ ਹੈਗਾ ਇੰਡੀਆ ਦਾ ਜਾਂ ਪੰਜਾਬ ਦਾ ਜਿਹੜਾ ਡੇਅਰੀ ਸੈਕਟਰ ਆ, ਇਹ ਕਾਮਯਾਬੀ ਵੱਲ ਜਾ ਰਿਹਾ ਹੈਗਾ। ਤਾਂ ਹੀ ਕਰਕੇ ਉਹ ਸਾਡੀਆਂ ਸਰਕਾਰਾਂ ਤੇ ਪ੍ਰੈਸ਼ਰ ਪਾਉਂਦੇ ਆ ਕਿ ਉਹ ਸਾਡੇ ਵਾਲੇ ਜਿਹੜੇ ਹੈਗੇ ਦੁੱਧ ਦੇ ਧੰਦੇ 'ਚ ਐਂਟਰ ਹੋ ਸਕਣ। ਜਿਹੜੇ ਵੀ ਭਰਾ ਨੇ ਆਉਣਾਗਾ, ਆਪਦੀ ਸਮਝ ਨਾਲ ਕੰਮ ਕਰਨਾ। ਤੁਸੀਂ ਕਿਹੜੇ ਕੰਪਨੀ ਨਾਲ ਜੁੜਨਾ ਹੈਗਾ, ਪੰਜਾਬ ਦੇ ਵਿੱਚ ਕਈ ਕੰਪਨੀਆਂ ਹੈਗੀਆਂ ਜਿਹੜੀਆਂ ਸਬਸਿਡੀ ਦਿੰਦੀਆਂ ਹੈਗੀਆਂ ਫਾਰਮਰ ਨੂੰ। ਤੁਸੀਂ ਉਹ ਆਪ ਪਤਾ ਕਰਕੇ, ਨੈਸਲੇ ਬਾਰੇ ਤੁਹਾਨੂੰ ਮੈਂ ਦੱਸ ਹੀ ਦਿੱਤਾ ਹੈਗਾ, ਇਹਨਾਂ ਦੀਆਂ ਹੋਰ ਵੀ ਸਬਸਿਡੀਆਂ ਹੈਗੀਆਂ, ਤੁਸੀਂ ਇਹਨਾਂ ਦੇ ਡਾਕਟਰਾਂ ਨਾਲ ਗੱਲ ਕਰ ਸਕਦੇ ਆ।
ਵੇਰਕਾ ਵੀ ਕਈ ਚੀਜ਼ਾਂ 'ਚ ਸਬਸਿਡੀ ਦਿੰਦੀ ਆ ਜਾਂ ਬਾਣੀ ਵੀ ਆ। ਤੁਸੀਂ ਜਿਹੜੀ ਵੀ ਤੁਹਾਨੂੰ ਲੱਗਦਾ ਹੈਗਾ ਕੰਪਨੀ ਨਾਲ ਤੁਸੀਂ ਜੁੜਨਾ ਚਾਹੁੰਦੇ ਆ, ਉੱਥੋਂ ਦੀ ਲੋਕਲ ਬ੍ਰਾਂਚ 'ਚ ਜਾ ਕੇ ਤੁਸੀਂ ਉਹਨਾਂ ਨਾਲ ਗੱਲ ਕਰਕੇ ਉਹ ਤੁਹਾਨੂੰ ਕੀ ਮਦਦ ਕਰਦੇ ਆ, ਕੀ ਸਹੂਲਤ ਦਿੰਦੇ ਆ, ਤੁਸੀਂ ਉਸ ਹਿਸਾਬ ਨਾਲ ਉਹਨਾਂ ਨਾਲ ਜੁੜ ਲੈਣਾ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ, ਲਾਈਕ ਕਰ ਦਿਓ ਜੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਧੰਨਵਾਦ।
ਧੰਨਵਾਦ ਜੀ ਬਹੁਤ।